ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੀ ਜਿਹੜੀ ਆਪਣੀ ਵੀਡੀਓ ਆ ਹਨਾ, ਉਹ ਜਿਹੜੀ ਆਪਾਂ ਵੀਡੀਓ ਪਾਈ ਸੀਗੀ ਭੈਣਾਂ ਦੇ ਵਾਸਤੇ ਇੱਧਰ ਵੀ ਕਿਸ ਤਰ੍ਹਾਂ ਦੇ ਕੰਮ ਆ, ਤੇ ਉਹਨੂੰ ਲੈ ਕੇ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਇੱਧਰ ਜਿਹੜੇ ਕੰਮਾਂ ਦੇ ਆ ਹਨਾ, ਕਿੰਨੀ ਸੈਲਰੀ ਮਿਲਦੀ ਆ, ਕਿਹੜੇ ਕੰਮ ਦੀ, ਤੇ ਵੀ ਉਹ ਦੀਦੀ ਸਾਨੂੰ ਜ਼ਰੂਰ ਤੁਸੀਂ ਦੱਸਿਓ ਵੀਡੀਓ ਬਣਾ ਕੇ। ਤੇ ਬਾਕੀ ਵੀ ਇੱਧਰ ਜਦੋਂ ਆਪਾਂ ਆਉਣਾ Italy ਦੇ ਵਿੱਚ ਵੀ ਰਿਹਾਇਸ਼ ਬਾਰੇ ਸਾਨੂੰ ਦੱਸਿਓ ਵੀ ਕਿੰਨਾ ਖਰਚਾ ਵਾ, ਜਿਵੇਂ ਕਿ ਇਕੱਲੀ ਕੁੜੀ ਨੇ ਆਉਣਾ ਜਾਂ ਕਿਸੇ ਦੇ ਨਾਲ ਰਹਿਣਾ ਵਾ, ਤੇ ਉਹ ਆਪਾਂ ਸਾਰਾ ਤੁਹਾਨੂੰ ਅੱਜ ਡਿਟੇਲ ਦੇ ਵਿੱਚ ਦੱਸਾਂਗੇ। ਤੇ ਕਮੈਂਟ ਆਉਂਦਿਆਂ ਨੂੰ ਤਾਂ ਕਾਫੀ ਦਿਨ ਹੋ ਗਏ, ਤੇ ਫਿਰ ਮੈਂ ਕਿਹਾ ਵੀ ਚਲੋ ਇਹ ਆਪਾਂ ਵੀਡੀਓ ਫ੍ਰੀ ਟਾਈਮ ਤੇ ਪੂਰੀ ਆਪਾਂ ਡਿਟੇਲ 'ਚ ਆਪਾਂ ਭੈਣਾਂ ਨੂੰ ਵੀਡੀਓ ਬਣਾ ਕੇ ਦੱਸਾਂਗੇ ਵੀ ਜਿਹੜੀ ਉਹਨਾਂ ਨੂੰ ਸਾਰੀ ਸਮਝ ਆ ਜਾਵੇ, ਕੋਈ ਡਾਊਟ ਨਾ ਰਵੇ। ਤੇ ਬਸ ਮੈਂ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਆ, ਕਾਫੀ ਜਲਦੀ ਜਲਦੀ 'ਚ ਜਿੰਨੀ ਕੁ ਜਾਣਕਾਰੀ ਹੁੰਦੀ ਆ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਫਿਰ ਮੈਂ ਕਿਹਾ ਸੀ ਇਹ ਮੈਂ ਛੁੱਟੀ ਵਾਲੇ ਦਿਨ ਹੀ ਵੀਡੀਓ ਬਣਾਉਂਗੀ ਵੀ ਤਾਂ ਕਿ ਵੀ ਕੋਈ ਨਾ ਤਾਂ ਕੰਮ 'ਤੇ ਜਾਣ ਦੀ ਟੈਨਸ਼ਨ ਹੋਵੇ ਅਤੇ ਵੀ ਮਾਇੰਡ ਫਰੀ ਹੋਵੇ, ਅਤੇ ਮੈਂ ਫਿਰ ਸਾਰਾ ਭੈਣਾਂ ਨੂੰ ਚੰਗੀ ਤਰ੍ਹਾਂ ਮੈਂ ਸਮਝਾਉਂਗੀ। ਤਾਂ ਕਰਕੇ ਫਿਰ ਅੱਜ ਮੇਰੀ ਛੁੱਟੀ ਸੀਗੀ ਅਤੇ ਬਸ ਉਹੀ ਤੁਹਾਨੂੰ ਪਤਾ ਹੀ ਛੁੱਟੀ ਵਾਲੇ ਦਿਨ ਘਰ ਦੇ ਕੰਮ ਕਾਰ ਨਹੀਂ ਮੁੱਕਦੇ ਗੇ। ਅਤੇ ਫਿਰ ਵੀ ਅੱਜ ਵੀ ਹੁਣ ਸ਼ਾਮ ਹੋ ਗਈ ਆ, 4:45 ਹੋ ਗਏ ਆ, ਅਤੇ ਹੁਣ ਹੀ ਟਾਈਮ ਬਸ ਮੈਨੂੰ ਮਿਲਿਆ ਅਤੇ ਮੈਂ ਕਿਹਾ ਚਲੋ ਹੁਣ ਮੈਂ ਆਰਾਮ ਨਾਲ ਵੀਡੀਓ ਬਣਾਉਂਦੀ ਹਾਂ ਅਤੇ ਭੈਣਾਂ ਨੂੰ ਆਪਾਂ ਸਾਰਾ ਸਮਝਾਉਂਦੇ ਹਾਂ। ਅਤੇ ਦੇਖੋ ਜੀ, ਅੱਜ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਾਰਾ ਸਮਝਾਉਂਗੀ ਵੀ ਕਿਵੇਂ ਆਉਣਾ ਅਤੇ ਇੱਥੇ ਆ ਕੇ ਕੀ ਕੀ ਭੈਣਾਂ ਨੇ ਕਰਨਾ ਵਾ, ਜਾਂ ਜਿਹੜੀਆਂ ਭੈਣਾਂ ਆਉਣ ਬਾਰੇ ਸੋਚਦੀਆਂ ਵੀ ਇੱਥੇ ਆਉਣਾ ਸਹੀ ਆ ਜਾਂ ਗਲਤ ਆ, ਹੈ ਨਾ, ਬਈ ਆਪਾਂ ਇੱਥੇ ਆ ਕੇ ਵੀ ਆਪਾਂ ਕਿੰਨੇ ਟਾਈਮ 'ਚ ਸੈੱਟ ਹੋ ਸਕਦੇ ਹਾਂ, ਸਾਰਾ ਪੂਰਾ ਡਿਟੇਲ 'ਚ ਸਮਝਾਉਂਗੀ। ਅਤੇ ਆਪਣੀ ਵੀਡੀਓ ਥੋੜ੍ਹੀ ਜਿਹੀ ਜੇ ਲੰਬੀ ਵੀ ਹੋ ਗਈ ਤਾਂ ਤੁਸੀਂ ਵਿੱਚੋਂ ਸਕਿੱਪ ਨਾ ਕਰਿਓ, ਕਿਉਂਕਿ ਆਪਾਂ ਅੱਜ ਕੰਮ ਦੀਆਂ ਹੀ ਗੱਲਾਂ ਕਰਾਂਗੇ ਇਹਦੇ ਵਿੱਚ। ਅਤੇ ਤੁਸੀਂ ਪੂਰੀ ਵੀਡੀਓ ਧਿਆਨ ਦੇ ਨਾਲ, ਜਿਹੜੀਆਂ ਵੀ ਮੇਰੇ ਭੈਣਾਂ ਇੱਥੇ ਆਉਣ ਦੇ ਇੰਟਰਸਟ 'ਚ ਆ ਅਤੇ ਜਾਂ ਜਿਨ੍ਹਾਂ ਨੇ ਆਉਣਾ ਵਾ, ਅਤੇ ਧਿਆਨ ਦੇ ਨਾਲ ਆਪਣੀ ਇਹ ਵੀਡੀਓ ਸੁਣਿਓ। ਅਤੇ ਹਾਂਜੀ, ਵੀਡੀਓ 'ਤੇ ਜਾਣ ਤੋਂ ਪਹਿਲਾਂ ਆਪਣੀ ਛੋਟੀ ਜਿਹੀ ਬੇਨਤੀ ਆ ਵੀ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈਣ, ਅਤੇ ਜਿਨ੍ਹਾਂ ਨੇ ਕੀਤਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਆਪਣੀ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੀ ਹੁੰਦੀ ਆ, ਤੁਹਾਨੂੰ ਲੱਗਦਾ ਵੀ ਇਹ ਕਿਸੇ ਦੇ ਹੋਰ ਵੀ ਕੰਮ ਆਉਣ ਵਾਲੀ ਆ, ਤੇ ਆਪਣੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਅਤੇ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਪਾਂ ਨੂੰ ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਵਾ ਵੀ ਤੁਸੀਂ ਆਪਣੇ ਟਰਸਟ ਕਰਦੇ, ਆਪਣੀ ਸੁਣਦੇ ਆ, ਅਤੇ ਫਿਰ ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਜਾਣਕਾਰੀ ਆ ਜਿਹੜੀ ਹੈ ਨਾ, ਅਤੇ ਜਾਂ ਕੋਈ ਨਵੀਂ ਇੱਥੇ ਅਪਡੇਟ ਹੁੰਦੀ ਆ ਜਾਂ ਕੋਈ ਰੂਲ ਵਗੈਰਾ ਚੇਂਜ ਹੁੰਦੇ ਆ, ਅਤੇ ਉਹਨੂੰ ਆਪਾਂ ਲੈ ਕੇ ਤੁਹਾਡੇ ਲਈ ਵੀਡੀਓ ਆਪਾਂ ਪਾਉਂਦੇ ਹਾਂ। ਹਾਂਜੀ, ਆਪਾਂ ਹੁਣ ਚੱਲਦੇ ਹਾਂ ਸਟਾਰਟਿੰਗ ਤੋਂ। ਪਹਿਲਾਂ ਤਾਂ ਤੁਹਾਨੂੰ ਪਤਾ ਹੀ ਆ, ਪਿਛਲੇ ਸਾਲ ਅਤੇ ਇਸ ਸਾਲ ਹੁਣ ਜਿਹੜੇ ਅਕਤੂਬਰ ਦੇ ਵੀ ਲੰਘ ਕੇ ਗਏ ਆ ਅਤੇ ਅੱਗੇ ਜਿਹੜੇ ਹੁਣ ਭਰੇ ਜਾਣੇ ਆ, ਉਹਦੇ ਵਿੱਚ ਆਪਾਂ ਇੱਥੋਂ ਦੀ ਸਰਕਾਰ ਨੇ ਜਿਹੜੀ ਲੇਡੀਜ਼ ਨੂੰ ਆ ਜਿਹੜਾ ਕੋਟਾ ਉਹ ਜ਼ਿਆਦਾ ਦਿੱਤਾ ਵਾ। ਉਹਦਾ ਵੀ ਆਪਾਂ ਤੁਹਾਨੂੰ ਰੀਜਨ ਦੱਸਦੇ ਹਾਂ ਵੀ ਕਿਉਂ ਦਿੱਤਾ ਵਾ। ਉਹਦਾ ਰੀਜਨ ਇਹ ਆ ਵੀ ਇੱਥੇ ਇਹ ਉਹਨਾਂ ਨੇ ਆਪਣੇ ਲਈ ਨਹੀਂ ਕੀਤਾ ਜੇ ਆਪਾਂ ਕਹੀਏ ਵੀ ਹਾਂ ਆਪਣੇ ਇੰਡੀਅਨ ਵਾਸਤੇ ਜਾਂ ਬੰਗਲਾਦੇਸ਼ ਬਾਰੇ ਜਾਂ ਪਾਕਿਸਤਾਨੀ ਵੀਰ ਭੈਣਾਂ ਬਾਰੇ ਉਹ ਸੋਚਦੇ ਆ, ਭੈਣਾਂ ਬਾਰੇ ਨਹੀਂ ਜੀ, ਉਹ ਵੀ ਤੁਹਾਨੂੰ ਦੱਸਦੇ ਆ। ਇੱਥੋਂ ਦੀ ਸਰਕਾਰ ਨੇ ਉਹ ਵੀ ਕਾਹਦੇ ਲਈ ਕੀਤਾ? ਕਿਉਂਕਿ Italy ਦੀ ਜਿਹੜੀ ਜਨਮ ਦਰ ਆ, ਜਿਹੜੀ ਜਨਸੰਖਿਆ, ਜਿਹੜੇ ਬੱਚੇ ਜਨਮ ਨਵੇਂ ਲੈ ਰਹੇ ਆ, ਬਹੁਤ ਘੱਟ ਲੈ ਰਹੇ ਆ। ਉਹਦਾ ਰੀਜਨ ਕੀ ਹੈ? ਇੱਥੋਂ ਦੀ ਸਰਕਾਰ ਨੇ ਕੀ ਕੱਢਿਆ ਵਾ ਵੀ ਜਿਹੜੀਆਂ ਇੱਥੋਂ ਦੀਆਂ ਵੀ ਲੇਡੀ ਆ, ਔਰਤਾਂ ਵਾ, ਹੈ ਨਾ, ਤਕਰੀਬਨ ਕੰਮ ਵਾਲੀਆਂ, ਸਾਰੇ ਕੰਮ ਕਾਰ ਇਹ ਵੀ ਮਤਲਬ ਕਰਦੀਆਂ, ਵਰਕ ਵਾਲੀਆਂ ਔਰਤਾਂ ਵਾ, ਅਤੇ ਉਹ ਇਸ ਕੰਮ 'ਚ ਵੀ ਮਤਲਬ ਬੱਚੇ ਜੰਮਣ ਤੋਂ ਵੀ ਉਹਨਾਂ ਨੂੰ ਡਰ ਆ ਵੀ ਹਾਂ ਅਸੀਂ ਚਲੋ ਬੱਚਾ ਪੈਦਾ ਕਰ ਲਿਆ, ਬਾਅਦ 'ਚ ਉਹਨਾਂ ਦੀ ਸਾਂਭ ਸੰਭਾਲ ਕੌਣ ਕਰੂਗਾ, ਕਿਵੇਂ ਆ, ਵੀ ਸਾਡਾ ਤਾਂ ਕੰਮ ਆ, ਹੈ ਨਾ। ਇਸ ਵਜ੍ਹਾ ਕਰਕੇ ਵੀ ਉਹਨਾਂ ਦਾ ਜਿਹੜਾ ਹੈ ਨਾ ਦਿਮਾਗ ਆ ਵੀ ਉਹ ਇਸ ਪਾਸੇ ਨਹੀਂ ਸੀ, ਜਾਂ ਹੋਰ ਆਸੇ ਪਾਸੇ ਫਰੈਂਡਾਂ ਦਾ ਸਰਕਲ 'ਚ ਐਂ ਪਤਾ ਲੱਗਦਾ ਸੀਗਾ ਵੀ ਵਾਕਈ ਇੱਥੋਂ ਦੀਆਂ ਜਿਹੜੀਆਂ ਔਰਤਾਂ ਦੇ ਦਿਮਾਗ 'ਚ ਕੰਮ ਨੂੰ ਜ਼ਿਆਦਾ ਲੈ ਕੇ ਆ, ਵੀ ਆਪਦਾ ਕੰਮ ਕਰਦੀਆਂ, ਆਪਦਾ ਇੱਥੇ ਵੀ ਉਹਨਾਂ ਦਾ ਸੈੱਟ ਹੋਈਏ। ਹੁਣ ਮੇਰੇ ਨਾਲ ਵੀ ਉੱਥੇ ਇੱਕ ਕੁੜੀ ਆ, ਜੇ ਮੈਂ ਉਹਨੂੰ ਕਹਿ ਦਾਂ, ਹੁਣ 28 ਸਾਲਾਂ ਦੀ ਆ, ਹੈ ਨਾ, ਵੀ ਹੁਣ ਤੁਹਾਨੂੰ ਵੀ ਤੂੰ ਵਿਆਹ ਕਰਵਾ, ਬੱਚਿਆਂ ਬਾਰੇ ਸੋਚ, ਉਹ ਨਹੀਂ ਨਹੀਂ, ਹਜੇ ਨਹੀਂ, ਹਜੇ ਮੈਂ ਸੈੱਟ ਨਹੀਂ ਗੀ, ਮੈਂ ਹਜੇ ਘਰ ਲੈਣਾ, ਇਹ ਕਰਨਾ। ਮੈਂ ਕਿਹਾ ਹਜੇ ਤੂੰ ਸੈੱਟ ਨਹੀਂ, ਵਧੀਆ ਕਮਾਉਂਦੀ ਆ। ਨਹੀਂ, ਫਿਰ ਬੱਚਿਆਂ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ ਇੱਦਾਂ। ਵੀ ਇਸ ਨੂੰ ਲੈ ਕੇ ਨਾ ਵੀ ਸਰਕਾਰ ਆ ਜਿਹੜੀ ਇੱਥੋਂ ਦੀ, ਉਹ ਵੀ ਚਿੰਤਤ ਆ ਵੀ ਜਿਹੜੇ ਇਟਾਲੀਅਨ ਵੀ ਬੱਚਿਆਂ ਦੀ ਜਿਹੜੀ ਇੱਥੇ ਜਨਸੰਖਿਆ ਬਹੁਤ ਘੱਟ ਆ। ਉਸ ਕਰਕੇ ਉਹਨਾਂ ਨੇ ਹੁਣ ਵੀ ਆਪਾਂ ਵੀ ਬਾਹਰੋਂ ਵੀ ਔਰਤਾਂ ਵਾਸਤੇ ਉਹਨਾਂ ਨੇ ਕਿਹਾ ਵੀ ਬਾਹਰੋਂ ਇੱਥੇ ਆਪਣੇ ਦੇਸ਼ 'ਚ ਵੀ ਕੰਮ ਕਰਨ ਵਾਸਤੇ ਔਰਤਾਂ ਆ ਸਕਦੀਆਂ। ਪਹਿਲਾਂ ਤਾਂ ਦੇਖੋ ਜੀ ਡੋਮੈਸਟਿਕ ਕੰਮ ਜਿਵੇਂ ਇੱਥੇ ਘਰਾਂ ਦਾ ਜਾਂ ਹੁਣ ਵੀ ਜ਼ਿਆਦਾ ਇੱਥੇ ਵੀ ਜਿਹੜੇ ਬਜ਼ੁਰਗ ਸੀ ਉਹਨਾਂ ਨੂੰ ਸੰਭਾਲਣ ਵਾਸਤੇ ਹੀ, ਹੈ ਨਾ, ਆ ਸਕਦੀਆਂ ਸੀਗੀਆਂ ਲੇਡੀਜ਼, ਅਤੇ ਪਰ ਹੁਣ ਨਹੀਂ, ਹੁਣ ਇਹਨਾਂ ਨੇ 1 ਸਾਲ ਤੋਂ ਲੈ ਕੇ ਵੀ ਮਤਲਬ 6 ਸਾਲ ਤੱਕ ਦੇ ਬੱਚੇ ਨੂੰ ਸਾਂਭਣ ਵਾਸਤੇ ਵੀ ਜਿਹੜੇ ਆ ਆਪਾਂ ਇਹਨਾਂ ਨੇ ਰੂਲ ਕਰਤਾ ਵੀ ਕੋਈ ਜੇ ਭਰਾਉਣਾ ਚਾਹੁੰਦਾ ਹੋਵੇ ਪੇਪਰ ਵੀ ਮੇਰਾ ਬੱਚਾ, ਹੈ ਨਾ, ਵੀ ਛੋਟਾ, ਮੈਨੂੰ ਉਹਦੇ ਲਈ ਉਹ ਚਾਹੀਦੀ ਆ ਵੀ ਜਾਂ ਨੈਨੀ ਦੇ ਤੌਰ 'ਤੇ ਆ ਸਕਦੇ ਆ ਜਾਂ ਆਪਾਂ ਚਾਈਲਡ ਕੇਅਰ ਦੇ, ਹੈ ਨਾ, ਤੌਰ 'ਤੇ ਵੀ ਆਪਾਂ ਇੰਡੀਆ ਤੋਂ ਜਾਂ ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ, ਕਿਸੇ ਥਾਂ ਤੋਂ ਵੀ, ਹੈ ਨਾ, ਉਹ ਮੰਗਵਾ ਸਕਦੇ ਆ। ਚਲੋ ਇਹਨਾਂ ਨੇ ਸੋਚਿਆ ਤਾਂ ਚਲੋ ਆਪਣੇ ਆਪਦੇ ਇੱਥੋਂ ਦੇਸ਼ ਬਾਰੇ ਆ, ਹੈ ਨਾ, ਬਈ ਉਹਨਾਂ ਦੀਆਂ ਔਰਤਾਂ ਦੇ ਵੀ ਸੁੱਖ ਸੁਵਿਧਾ ਵਾਸਤੇ ਵੀ ਉਹ ਕੰਮ ਕਰ ਸਕਣ ਬਾਹਰ, ਇੱਥੇ ਘਰੇ ਉਹਨਾਂ ਨੂੰ ਸਾਂਭਣ ਵਾਸਤੇ ਵੀ ਚਲੋ ਕੋਈ ਵੀ ਲੇਡੀਜ਼ ਮਿਲ ਜਾਵੇ ਕੋਈ। ਅਤੇ ਪਰ ਇਹ ਆਪਾਂ ਨੂੰ ਵੀ ਚਲੋ ਥੋੜ੍ਹਾ ਜਿਹਾ ਹੋ ਗਿਆ, ਹੈ ਨਾ, ਸੌਖ ਹੋ ਗਿਆ ਵੀ ਆਪਾਂ ਜਿਹੜੀਆਂ ਭੈਣਾਂ ਇੰਡੀਆ ਬੈਠੀਆਂ, ਪਾਕਿਸਤਾਨ ਜਾਂ ਬੰਗਲਾਦੇਸ਼, ਕਿਤੇ ਵੀ ਦੇਸ਼ 'ਚ, ਅਤੇ ਆਪਾਂ ਨੂੰ ਜਿਹੜੇ ਇੱਧਰ ਆ ਕੇ ਕਮਾਈ ਦਾ ਆਪਣਾ ਸਾਧਨ ਮਿਲ ਜੂਗਾ, ਆਪਾਂ ਬਾਹਰਲੇ ਮੁਲਕ 'ਚ ਆਰਾਮ ਨਾਲ ਆ ਕੇ ਕਮਾਈ ਕਰ ਸਕਦੇ ਹਾਂ। ਇਹਦੇ ਕਰਕੇ ਇਹਨਾਂ ਨੇ ਜਿਹੜਾ ਕੋਟਾ ਔਰਤਾਂ ਦਾ ਵਧਾਇਆ ਹੋਇਆ ਤੇ ਜਿਹੜਾ ਉਹ ਨਿਕਲਣਾ ਵੀ 100% ਕੀਤਾ। ਤਾਂ ਕਰਕੇ ਆ ਜਿਹੜੀਆਂ ਮੇਰੇ ਭੈਣਾਂ ਦੇ ਪਿਛਲੇ ਸਾਲ ਵੀ ਆ ਅਕਤੂਬਰ 'ਚ ਵੀ ਬਹੁਤ ਪੇਪਰ ਨਿਕਲੇ ਤੇ ਅੱਗੇ ਵੀ ਉਮੀਦ ਆ ਵੀ ਜਿਹੜੇ ਹੁਣ 2026 ਦੇ ਵਿੱਚ ਹੁਣ ਪੇਪਰ ਜਿਹੜੇ ਭਰੇ ਜਾਣੇ ਆ, ਹੁਣ ਤੇ ਜਨਵਰੀ 'ਚ ਕਲਿੱਕ ਹੋਣੇ ਆ, ਫਰਵਰੀ 'ਚ ਹੋਣੇ ਆ, ਤੇ ਉਹਦੇ ਵਿੱਚ ਵੀ ਜਿਹੜੇ ਭੈਣਾਂ ਦੇ ਪੇਪਰ ਆ, ਭੈਣਾਂ ਨੂੰ ਪਹਿਲ ਦਿੱਤੀ ਜਾਊਗੀ ਤੇ ਜਿਹੜਾ ਜ਼ਿਆਦਾ ਉਹ ਉਹਨਾਂ ਦੇ ਪੇਪਰ ਵੀ ਨਿਕਲ ਆਉਣਗੇ, ਕਿਉਂਕਿ ਉਹਨਾਂ ਦਾ ਕੋਟਾ ਅਲੱਗ ਤੋਂ ਇਹਨਾਂ ਨੇ ਰੱਖਿਆ ਵਾ। ਆਪਾਂ ਪਿਛਲੇ ਵੀ ਵੀਡੀਓ 'ਚ ਤੁਹਾਨੂੰ ਦੱਸਦੇ ਰਹੇ ਹਾਂ। ਹਾਂਜੀ, ਇਹਦੇ ਆਧਾਰ 'ਤੇ ਹੁਣ ਤੁਹਾਨੂੰ ਪਤਾ ਬਹੁਤ ਭੈਣਾਂ ਆਪਣੀਆਂ ਆ ਵੀ ਰਹੀਆਂ ਹਨਾ, 2025 ਵਾਲੇ ਪੇਪਰਾਂ 'ਤੇ ਵੀ ਆਈਆਂ। ਹੁਣ ਅਕਤੂਬਰ ਦਾ ਜਿਹੜਾ ਕੋਟਾ ਸੀ ਉਹਦੇ 'ਚ ਵੀ ਕਾਫੀ ਭੈਣਾਂ ਦੇ ਜਿਹੜੇ ਪੇਪਰ ਆ, ਵੀਰਾਂ ਨਾਲੋਂ ਜਿਹੜੇ ਭੈਣਾਂ ਦੇ ਪੇਪਰ ਆ ਉਹ ਜ਼ਿਆਦਾ ਨਿਕਲੇ ਆ ਤੇ ਉਹ ਵੀ ਹੁਣ ਇੱਧਰ ਵੀ ਮਤਲਬ ਉਹਨਾਂ ਦੇ ਨੂਲੇ ਵਾਸਤੇ ਮਿਲ ਗਿਆ, ਆਪਦੀਆਂ ਫਾਈਲਾਂ ਤਿਆਰ ਕਰਕੇ ਅਪੁਆਇੰਟਮੈਂਟਾਂ ਤੋਂ ਹੋ ਕੇ ਬਾਅਦ 'ਚ ਉਹਨਾਂ ਨੇ ਵੀ ਇੱਧਰ ਆ ਜਾਣਾ। ਤੇ ਬਾਕੀ ਉਹਨਾਂ ਦੇ ਵੀ ਕਿਵੇਂ ਆਉਣਾ ਕੀ ਹੈ ਨਾ, ਉਹਦੇ 'ਤੇ ਵੀ ਆਪਾਂ ਗੱਲ ਕਰਾਂਗੇ। ਤੇ ਬਾਕੀ ਜਿਹੜੇ ਹੁਣ ਭੈਣਾਂ ਨੇ ਅੱਗੇ ਹੁਣ ਤੁਹਾਨੂੰ ਪਤਾ 23 ਅਕਤੂਬਰ ਤੋਂ ਲੈ ਕੇ 7 ਦਸੰਬਰ ਤੱਕ ਫਾਈਲਾਂ ਤਿਆਰ ਹੋ ਰਹੀਆਂ, ਉਹਦੇ ਵਿੱਚ ਵੀ ਭੈਣਾਂ ਜਿਹੜੀਆਂ ਆਪਦਾ ਪੇਪਰ ਆਪਦੇ ਫਾਈਲਾਂ ਤਿਆਰ ਕਰਵਾ ਰਹੀਆਂ ਤੇ ਪੇਪਰ ਕਲੈਕਟ ਕਰਵਾ ਕੇ ਬਾਅਦ 'ਚ ਉਹਨਾਂ ਚਲੋ ਫਰਵਰੀ ਮਾਰਚ ਤੱਕ ਜਿਹਨਾਂ ਦੇ ਪੱਕੇ ਵੀ ਆ ਹੈ ਨਾ, ਡੋਮੈਸਟਿਕ ਦੂਜੇ ਅਪ੍ਰੈਲ ਮਈ ਤੱਕ ਜਦੋਂ ਵੀ ਇੱਥੇ ਆ ਸਕਦੀਆਂ ਵਾ, ਤੇ ਵੀ ਉਹਨਾਂ ਲਈ ਆਪਾਂ ਵੀ ਗੱਲ ਕਰਾਂਗੇ। ਤੇ ਉਹਦੇ 'ਤੇ ਆਪਾਂ ਵੀਡੀਓ ਬਣਾਈ ਸੀ ਥੋੜ੍ਹੇ ਦਿਨ, ਚਲੋ ਤੁਸੀਂ ਬਹੁਤ ਉਹਨੂੰ ਵੀਡੀਓ ਨੂੰ ਪਿਆਰ ਦਿੱਤਾ, ਆਪਾਂ ਤੁਹਾਡਾ ਧੰਨਵਾਦ ਕਰਦੇ ਹਾਂ। ਉਹ ਆਪਾਂ ਵੀਡੀਓ ਬਣਾਈ ਸੀ ਵੀ ਆਪਾਂ ਇੱਥੇ ਕੀ ਕੰਮ ਆਪਾਂ ਨੂੰ ਮਿਲ ਸਕਦਾ, ਕੀ ਕਰ ਸਕਦੇ ਹਾਂ ਆਉਂਦੇ ਸਾਰ, ਜਾਂ ਆਪਾਂ ਆਪਣਾ ਕੋਈ ਕੰਮ ਖੋਲ੍ਹ ਸਕਦੇ ਹਾਂ। ਤੇ ਉਹ ਤੁਸੀਂ ਵੀਡੀਓ ਆਪਣੀ ਜਿਹੜੀ ਤੁਸੀਂ ਸੁਣੀ ਹੋਊਗੀ ਤੇ ਉਹ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਪੂਰਾ ਡਿਟੇਲ 'ਚ। ਉਹ ਆਪਾਂ ਤੁਹਾਨੂੰ ਦੱਸਤਾ ਸੀ। ਸਭ ਤੋਂ ਪਹਿਲਾਂ ਤਾਂ ਤੁਸੀਂ ਦਿਮਾਗ 'ਚ ਇਹ ਚੱਲੋ, ਠੀਕ ਆ ਨਾ, ਵੀ ਤੁਸੀਂ ਆ ਕੇ ਆਪਦਾ ਕੰਮ ਇੱਥੇ ਕੋਈ ਵੀ ਨਹੀਂ ਖੋਲ੍ਹ ਸਕਦੇ, ਠੀਕ ਆ। ਪਹਿਲਾਂ ਤਾਂ ਆ ਕੇ ਤੁਹਾਨੂੰ ਮਤਲਬ ਆਪਦੇ ਪੇਪਰ ਜਿਹੜੇ ਡਾਕੂਮੈਂਟ ਸਿੱਧੇ ਕਰਵਾਉਣੇ ਕਰਵਾਓਗੇ, ਉਸ ਤੋਂ ਬਾਅਦ ਤੁਸੀਂ ਜਿਹੜਾ ਕੰਮ ਤੁਹਾਨੂੰ ਕਿਤੇ ਵੀ ਮਿਲ ਜੇ, ਡੋਮੈਸਟਿਕ ਕੰਮ ਮਿਲ ਜੇ, ਘਰਾਂ ਦਾ ਮਿਲ ਜੇ, ਕਿਸੇ ਬੱਚੇ ਦੀ ਦੇਖਭਾਲ ਲਈ ਮਿਲ ਜਾਵੇ, ਜਾਂ ਕਿਤੇ ਮਤਲਬ ਰੈਸਟੋਰੈਂਟ ਵਗੈਰਾ 'ਚ ਤੁਹਾਡੀ ਕਿੱਟ ਜਮ੍ਹਾਂ ਹੋ ਗਈ, ਕੋਈ ਵੀ ਕੰਮ ਤੁਹਾਨੂੰ ਮਿਲ ਸਕਦਾ। ਫੈਕਟਰੀਆਂ 'ਚ ਵੀ ਭੈਣਾਂ ਕੰਮ ਕਰ ਸਕਦੀਆਂ। ਵੀ ਇਹ ਨਹੀਂ ਗਾ ਵੀ ਤੁਸੀਂ ਆਉਂਦੇ ਸਾਰ ਹੀ ਵੀ ਆਪਦਾ, ਜੇ ਤੁਸੀਂ ਉੱਧਰ ਤੁਹਾਡਾ ਪਾਰਲਰ ਆ ਜਾਂ ਤੁਸੀਂ ਆਪਦਾ ਸਲੂਨ ਆ ਜਾਂ ਕੋਈ ਵੀ ਆਪਦਾ ਕੰਮ ਭੈਣ ਉੱਧਰ ਕਰਦੀ ਆ ਤੇ ਵੀ ਬੇਕਰੀ ਵਗੈਰਾ ਦਾ ਕੋਈ ਵੀ ਕੰਮ ਆਪਦਾ ਜਿਹੜਾ ਸਿੱਖਿਆ ਹੋਇਆ ਵੀ ਇੱਧਰ ਆ ਕੇ ਆਪਦਾ ਖੋਲ੍ਹੂਗੀ, ਇੱਦਾਂ ਦਾ ਇੱਥੇ ਕੁਛ ਵੀ ਨਹੀਂ ਗਾ, ਠੀਕ ਆ ਨਾ। ਇਹ ਤਾਂ ਤੁਸੀਂ ਆਪਦੇ ਦਿਮਾਗ 'ਚੋਂ ਹੀ ਕੱਢ ਕੇ ਆਓ ਵੀ ਅਸੀਂ ਆਪਦਾ ਕੰਮ ਜਾਂਦੇ ਸਾਰ ਹੀ ਖੋਲ੍ਹ ਲਾਂਗੇ। ਉਹਦੇ ਲਈ ਬਹੁਤ ਸੰਘਰਸ਼ ਕਰਨਾ ਪੈਂਦਾ, ਫਿਰ ਕਿਤੇ ਜਾ ਕੇ ਆਪਾਂ ਆਪਦਾ ਇੱਧਰ ਕੰਮ ਖੋਲ੍ਹ ਸਕਦੇ ਹਾਂ। ਹਾਂਜੀ, ਆਪਾਂ ਕਰਦੇ ਹਾਂ ਸੈਲਰੀ ਦੀ ਗੱਲ। ਜਿਹੜੇ ਮਤਲਬ ਘਰਾਂ ਦੇ ਜਿਹੜੇ ਇੱਥੇ 8 ਰੁਪਏ ਤੋਂ ਘੰਟੇ ਦੀ ਸਟਾਰਟਿੰਗ ਹੁੰਦੀ ਆ, ਕੋਈ ਵੀ ਕੰਮ ਆ, ਜਿਵੇਂ ਹੁਣ ਭੈਣਾਂ ਫਰੂਟਾਂ ਵਗੈਰਾ 'ਤੇ ਵੀ ਜਾਂਦੀਆਂ ਹੈ ਨਾ, ਅਤੇ ਸਬਜ਼ੀ ਵਗੈਰਾ 'ਤੇ ਵੀ ਜਾਂਦੀਆਂ। ਹੁਣ ਜਿਵੇਂ ਇੱਥੇ ਲੇਵਿਆਂ ਦਾ ਕੰਮ ਆ, ਪਹਿਲਾਂ ਕੀਵੀ ਦਾ ਸੀਗਾ, ਹੁਣ ਲੀਵੀ ਆ, ਉੱਤੇ ਵੀ ਭੈਣਾਂ ਜਾਂਦੀਆਂ ਵਾ, 8 ਰੁਪਏ ਦੇ ਘੰਟੇ ਦੇ ਹਿਸਾਬ ਨਾਲ ਜਿੰਨੇ ਘੰਟੇ ਆਪਾਂ ਕੰਮ ਕਰ ਸਕਦੇ ਹਾਂ, ਉਸ ਹਿਸਾਬ ਨਾਲ ਆਪਾਂ ਨੂੰ ਪੈਸੇ ਮਿਲਦੇ ਆ, ਆਪਾਂ ਕਰਦੇ ਹਾਂ। ਬਾਕੀ ਡੋਮੈਸਟਿਕ ਕੰਮ, ਜਿਵੇਂ ਡੋਮੈਸਟਿਕ ਕੰਮ ਆਪਾਂ ਕਿਸੇ ਦੇ ਘਰੇ ਜਾਣਾ ਹੈ ਨਾ, ਕਿਸੇ ਦੇ ਘਰੇ ਲਾ ਕੇ ਆਉਣਾ, ਘੰਟਾ ਲਾ ਤਾ, 2 ਘੰਟੇ ਲਾਤੇ ਆ ਸਾਫ਼ ਸਫਾਈ ਦੇ, ਅਤੇ ਉਹ ਵੀ 8 ਰੁਪਏ ਦੇ ਘੰਟੇ ਦੇ ਹਿਸਾਬ ਨਾਲ ਮਿਲਦਾ। ਜਿੰਨਾ ਚਿਰ ਭੈਣਾਂ ਨਵੀਆਂ ਆਉਂਦੀਆਂ ਹੈ ਨਾ, ਆ ਕੇ ਇੱਥੇ ਬਈ ਕੰਮ ਆਪਣੇ ਪੇਪਰ ਹਜੇ ਤੱਕ ਨਹੀਂ ਜਮ੍ਹਾਂ ਹੁੰਦੇ ਨਾ, ਆਪਣੀਆਂ ਕਿੱਟਾਂ ਨਹੀਂ ਜਮ੍ਹਾਂ ਹੁੰਦੀਆਂ। ਵੈਸੇ ਤਾਂ ਉਹ ਵੀ ਇਸ ਸਾਲ ਸਾਰਾ ਕੰਮ ਜਲਦੀ ਹੋਊਗਾ, ਕਿਉਂਕਿ ਇੱਥੋਂ ਜਿਹੜੀ ਜਿਹੜੀ ਸਰਕਾਰ ਆ, ਰੂਲ ਬਹੁਤ ਚੇਂਜ ਕਰੀ ਜਾਂਦੀ ਆ, ਅਤੇ ਉਹ ਵੀ ਇਹਨਾਂ ਨੇ ਆਖਿਆ ਵਾ ਵੀ ਪੇਪਰ ਜਿਹੜੇ ਇੱਥੇ ਆ ਕੇ ਕਿੱਟਾਂ ਵਾ ਅਤੇ ਉਹ ਜਲਦੀ ਤੋਂ ਜਲਦੀ ਜਮ੍ਹਾਂ ਹੋਣਗੀਆਂ, ਤਾਂ ਕਿ ਜਿਹੜੇ ਨਵੇਂ ਇੱਥੇ ਆ ਰਹੇ ਆ ਹੈ ਨਾ ਬਾਹਰੋਂ ਵੀਰ ਜਾਂ ਭੈਣਾਂ ਆਪਣੇ, ਅਤੇ ਉਹਨਾਂ ਨੂੰ ਜ਼ਿਆਦਾ ਟਾਈਮ ਇੱਥੇ ਫਰੀ ਨਾ ਬੈਠਣਾ ਪਵੇ। ਉਹਨਾਂ ਨੂੰ ਤਾਂ ਆਏਂ ਆ ਵੀ ਜਿੰਨਾ ਚਿਰ ਜਮ੍ਹਾਂ ਨਹੀਂ ਹੁੰਦਾ, ਫਰੀ ਆ, ਚਲੋ ਆਪਾਂ ਚੋਰੀ ਪਚੋਰੀ ਕੰਮ ਕਰੀ ਜਾਂਦੇ ਹਾਂ ਹੈ ਨਾ, ਉਹ ਤਾਂ ਅਲੱਗ ਗੱਲ ਆ। ਅਤੇ ਉਸ ਤੋਂ ਬਾਅਦ ਜਦੋਂ ਆਪਣੇ ਕਿੱਟ ਕੇਰਾਂ ਜਮ੍ਹਾਂ ਹੋ ਗਈ ਆ ਜਾਂ ਆਪਾਂ ਨੂੰ ਅਪੁਆਇੰਟਮੈਂਟ ਮਿਲ ਗਈ ਆ, ਅਤੇ ਉਸ ਤੋਂ ਬਾਅਦ ਆਪਾਂ ਕੋਈ ਵੀ ਕੰਮ, ਜਿਵੇਂ ਪੇਪਰ ਆਪਣੇ ਕੋਲ ਹੈਗੇ ਆ, ਰੈਸਟੋਰੈਂਟ 'ਤੇ ਕਰ ਸਕਦੀਆਂ ਹੋਰ ਭੈਣਾਂ ਕੋਈ ਵੀ ਆ ਨਾ, ਜਿਹੜਾ ਲੀਗਲ ਤੌਰ 'ਤੇ ਆਪਾਂ ਜਿੱਥੇ ਵੀ ਆਪਾਂ ਨੂੰ ਰੱਖਦੇ ਆ, ਅਤੇ ਉੱਥੇ ਆਪਾਂ ਕੰਮ ਕਰ ਸਕਦੇ ਆ। ਉਦੋਂ ਪਹਿਲਾਂ ਦੀ ਗੱਲ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਆਪਾਂ ਆਏ ਹਾਂ, ਆ ਕੇ ਤੁਹਾਨੂੰ ਪਤਾ, ਚਲੋ ਆਪਾਂ ਹੁਣ ਤੁਹਾਨੂੰ ਇੱਥੇ ਵੀ ਖਰਚੇ ਦੀ ਵੀ ਗੱਲ ਦੱਸਦੇ ਹਾਂ। ਕਹਿੰਦੇ ਹੁੰਦੇ ਆ ਇੱਥੋਂ ਦੀ ਜਿਹੜੀ ਕਮਾਈ ਆ ਹੈ ਨਾ, ਇੰਡੀਆ ਜਾ ਕੇ, ਇੰਡੀਆ ਤਾਂ ਆਪਾਂ ਵੀ ਉਹਦੀ ਪੂਰੀ ਪੈ ਸਕਦੀ ਆ, ਪੈਂਦੀ ਹੋਈ ਆ ਹੈ ਨਾ। ਤੁਹਾਨੂੰ ਪਤਾ ਇੱਕ ਦਾ ਅਤੇ ਵੀ ਹੁਣ 100 ਤਾਂ ਬਣਦਾ, 100 ਤੋਂ ਉੱਤੇ ਆ, ਇੱਕ ਤਿੰਨ ਚਾਰ ਆ ਮੈਨੂੰ ਲੱਗਦਾ। ਅਤੇ ਇੰਡੀਆ ਤੋਂ ਆਪਾਂ ਇੱਥੇ ਆਪਦੀ ਕਮਾਈ ਮੰਗਵਾਈਏ ਹੈ ਨਾ, ਉਹਦੇ ਨਾਲ ਆਪਣੀ ਪੂਰੀ ਨਹੀਂ ਪੈ ਸਕਦੀ, ਕਿਉਂਕਿ ਆਪਾਂ ਪਹਿਲਾਂ ਹੀ ਇੰਨੇ ਪੈਸੇ ਲਾ ਕੇ ਆਏ ਹੁੰਦੇ ਹਾਂ। ਫਿਰ ਇੱਥੇ ਆ ਕੇ ਹੈ ਨਾ ਵੀ ਕਿੰਨੇ ਕੁ ਆਪਾਂ ਮੰਗਵਾਵਾਂਗੇ, ਨਹੀਂ ਪੈ ਸਕਦੀ। ਇਸ ਕਰਕੇ ਵੀ ਫਿਰ ਆਪਾਂ ਨੂੰ ਆਪਦਾ ਇੱਥੇ ਰਿਹਾਇਸ਼ ਵੀ ਹੈ ਨਾ, ਆਪਾਂ ਉਹਦੇ ਵੀ ਦੇਣੇ ਹੁੰਦੇ ਆ, ਆਪਦਾ ਖਾਣਾ ਪੀਣਾ ਵੀ ਹੁੰਦਾ, ਉਹਦੇ ਵਿੱਚ ਫਿਰ ਆਪਾਂ ਨੂੰ ਜਿੰਨਾ ਕੁ ਟੁੱਟਵਾਂ ਕੰਮ ਮਿਲਦਾ ਹੈ ਨਾ, ਜਿੰਨਾ ਚਿਰ ਆਪਣੀ ਕਿੱਟ ਜਮ੍ਹਾਂ ਨਹੀਂ ਹੁੰਦੀ ਗੀ, ਅਤੇ ਉਹ ਫਿਰ ਆਪਾਂ ਉਸ ਹਿਸਾਬ ਨਾਲ ਭਲੇ ਆਪਾਂ ਨੂੰ ਫਰੂਟਾਂ ਦਾ ਮਿਲ ਜੇ, ਸਬਜ਼ੀ ਦਾ ਮਿਲ ਜੇ ਜਾਂ ਕਿਸੇ ਡੋਮੈਸਟਿਕ ਕੰਮ ਕਿਸੇ ਦੇ ਘਰ ਦਾ ਮਿਲ ਜੇ, ਫਿਰ ਉਹ ਭੈਣਾਂ ਜਿਹੜਾ ਕਰ ਲੈਂਦੀਆਂ। ਹਾਂਜੀ, ਜਦੋਂ ਆਪਾਂ ਇੱਥੋਂ ਆਉਣਾ, ਆਪਾਂ ਸਟਾਰਟਿੰਗ ਤੋਂ ਗੱਲ ਕਰਦੇ ਹਾਂ, ਜੇ ਕਿਸੇ ਭੈਣ ਨੇ ਆਪਦੇ ਪੇਪਰ ਭਰਾਉਣੇ ਆ ਹੈ ਨਾ, ਸਭ ਤੋਂ ਪਹਿਲਾਂ ਕਿਸੇ ਵੀ ਏਜੰਟ ਨਾਲ ਗੱਲ ਕਰਨ ਤੋਂ ਪਹਿਲਾਂ, ਚਲੋ ਜੇ ਤੁਹਾਡਾ ਰਿਸ਼ਤੇਦਾਰ ਨਾਲ ਤੁਸੀਂ ਗੱਲ ਕਰਦੇ ਆ, ਰਿਸ਼ਤੇਦਾਰ ਰਾਹੀਂ ਆ ਰਹੇ ਆ, ਫਿਰ ਤਾਂ ਤੁਹਾਨੂੰ ਰਿਹਾਇਸ਼ ਦੀ ਕੋਈ ਪ੍ਰੋਬਲਮ ਨਹੀਂ, ਜਾਂ ਕਿਸੇ ਲਿਹਾਜ਼ ਵਾਲੇ ਰਾਹੀਂ ਆ ਰਹੇ ਆ, ਫਿਰ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ ਨਾ, ਕਿਉਂਕਿ ਤੁਹਾਨੂੰ ਪਤਾ ਹੀ ਵੀ ਚਲੋ ਜੇ ਤੁਹਾਡੇ ਉਹ ਪੇਪਰ ਭਰਾ ਰਹੇ ਆ ਤਾਂ ਰਿਹਾਇਸ਼ ਦਾ ਤੁਹਾਡਾ ਪ੍ਰਬੰਧ ਕਰਨਗੇ। ਜੇ ਤੁਸੀਂ ਕਿਸੇ ਏਜੰਟ ਦੇ ਰਾਹੀਂ ਆ ਰਹੀ ਆ ਭੈਣਾਂ, ਸਭ ਤੋਂ ਪਹਿਲਾਂ ਪੇਪਰ ਭਰਾਉਣ ਤੋਂ ਪਹਿਲਾਂ ਆਪਦਾ ਰਿਹਾਇਸ਼ ਦਾ ਦੇਖਿਆ ਕਰੋ ਵੀ ਅਸੀਂ ਜਾ ਕੇ ਰਹਿਣਾ ਕਿੱਥੇ ਆ। ਹਾਂ, ਜਾਂ ਕੋਈ ਜੇ ਏਜੰਟ ਤੁਹਾਡੀ ਹੈ ਨਾ ਜ਼ਿੰਮੇਵਾਰੀ ਚੁੱਕਦਾ ਵੀ, ਕਿਉਂਕਿ ਏਜੰਟ ਵੀ ਜਿਹੜੇ ਚਲੋ ਇੱਥੇ ਉਹਨਾਂ ਦੇ ਘਰ ਹੁੰਦੇ ਆ, ਲਏ ਹੁੰਦੇ ਆ ਹੈ ਨਾ, ਅਤੇ ਵੀ ਚਲੋ ਫਿਰ ਤਿੰਨ ਤਿੰਨ ਚਾਰ ਚਾਰ ਭੈਣਾਂ ਇਕੱਠੀਆਂ ਹੋ ਕੇ ਰਹਿ ਲੈਂਦੀਆਂ ਅਤੇ ਸੌਖਾ ਹੋ ਜਾਂਦਾ, ਕਿਰਾਇਆ ਵੀ ਵੰਡ ਕੇ ਆ ਜਾਂਦਾ ਹੈ ਨਾ। ਅਤੇ ਉਸ ਹਿਸਾਬ ਨਾਲ ਵੀ ਚਲੋ ਜੇ ਤੁਹਾਨੂੰ ਉਹ ਰਹਿਣ ਦਾ ਕਹਿੰਦੇ ਆ ਵੀ ਸਾਡੇ ਕੋਲ ਪ੍ਰਬੰਧ ਹੈਗਾ, ਤਾਂ ਤੁਸੀਂ ਉਹਨਾਂ ਰਾਹੀਂ ਪੇਪਰ ਭਰਵਾਓ। ਜੇ ਤੁਹਾਡੇ ਕੋਲ ਰਹਿਣ ਦਾ ਪ੍ਰਬੰਧ ਉਹਨਾਂ ਕੋਲ ਹੈ ਨਹੀਂ ਅਤੇ ਤੁਸੀਂ ਵੀ ਮਤਲਬ ਫਿਰ ਆਪਦਾ ਰਿਸਕ ਨਾ ਲਓ, ਫਿਰ ਤੁਸੀਂ ਇੱਥੇ ਆ ਕੇ ਕਿਵੇਂ ਰਹੋਗੇ, ਹੈ ਨਾ। ਵੀਰ ਆ, ਚਲੋ ਮੁੰਡੇ ਆ, ਹੈ ਨਾ, ਮੁੰਡੇ ਤਾਂ ਮੁੰਡਿਆਂ ਮਾਂਡਿਆਂ ਵਿੱਚ ਚਲੋ ਜਿੱਥੇ ਵੀ ਜਗ੍ਹਾ ਮਿਲਦੀ ਆ ਰਹਿ ਪੈਂਦੇ ਆ ਅਤੇ ਆਸੇ ਪਾਸੇ ਕਿਤੇ ਨਾ ਕਿਤੇ, ਹੈ ਨਾ। ਅਤੇ ਜੇ ਭੈਣਾਂ ਨੂੰ ਇੱਕਦਮ ਵੀ ਤੁਹਾਨੂੰ ਪਤਾ ਵੀ ਮੁਸ਼ਕਿਲ ਹੋ ਜਾਂਦੀ ਹੈ ਵੀ ਕੌਣ ਆਪਾਂ ਨੂੰ ਜਾ ਕੇ ਉੱਥੋਂ ਲੈ ਕੇ ਆਊਗਾ, ਕਿੱਥੇ ਜਾਵਾਂਗੇ, ਏਅਰਪੋਰਟ ਤੋਂ ਕੌਣ ਲੈ ਕੇ ਆਊਗਾ, ਕਿੱਥੇ ਰਵਾਂਗੇ। ਅਤੇ ਤੁਸੀਂ ਥੋੜ੍ਹਾ ਜਿਹਾ ਪੇਪਰ ਭਰਾਉਣ ਤੋਂ ਪਹਿਲਾਂ ਇਹ ਗੱਲ ਧਿਆਨ ਨਾਲ 'ਚ ਲਿਆਇਆ ਕਰੋ, ਸੋਚਿਆ ਕਰੋ ਵੀ ਅਸੀਂ ਜਾ ਕੇ ਰਹਿਣਾ ਕਿੱਥੇ ਆ, ਕੌਣ ਸਾਨੂੰ ਲੈਣ ਆਊਗਾ। ਵੀ ਚਲੋ ਜੇ ਹਾਂ ਕੋਈ ਤੁਹਾਨੂੰ ਪੇਪਰ ਭਰਾਉਣ ਵਾਲਾ ਤੁਹਾਡੀ ਜ਼ਿੰਮੇਵਾਰੀ ਲੈਂਦਾ ਤਾਂ ਤੁਸੀਂ ਆਪਦੇ ਪੇਪਰ ਆ ਜਿਹੜੇ ਭਰਾ ਕੇ ਆਓ। ਬਾਕੀ ਹਾਂ, ਕਿਉਂਕਿ ਇਹ ਮੈਂ ਗੱਲ ਆਈ ਤਾਂ ਕੀਤੀ, ਮੈਨੂੰ ਕਮੈਂਟ ਆਇਆ ਸੀ ਭੈਣ ਦਾ ਇੱਕ ਦਾ ਵੀ ਮੈਨੂੰ ਦੀਦੀ ਵੀ ਮੇਰੇ ਪੇਪਰ ਆ ਜਿਹੜੇ ਨਿਕਲੇ ਆਏ ਆ ਅਤੇ ਵੀ ਮੈਨੂੰ ਰਿਹਾਇਸ਼ ਚਾਹੀਦੀ ਆ, ਵੀ ਜਦੋਂ ਮੈਂ ਵੀ ਮੈਨੂੰ ਰਿਹਾਇਸ਼ ਮਿਲ ਜੂਗੀ ਇੱਥੇ ਆ ਕੇ। ਅਤੇ ਉਹਦੇ 'ਤੇ ਆਪਾਂ ਫਿਰ ਤਾਂ ਹੀ ਤੁਹਾਨੂੰ ਦੱਸਦੇ ਹਾਂ ਬਈ ਰਿਹਾਇਸ਼ ਦਾ ਥੋੜ੍ਹਾ ਜਿਹਾ ਤੁਸੀਂ ਪਹਿਲਾਂ ਹੀ ਆਪਦਾ ਦੇਖ ਕੇ ਆਇਆ ਕਰੋ। ਹਾਂ, ਇੱਥੇ ਆ ਕੇ ਤਾਂ ਚਲੋ ਜਿਹੜੀਆਂ ਇੱਥੇ ਭੈਣਾਂ ਰਹਿੰਦੀਆਂ ਜਾਂ ਕਰਕੇ ਇੱਥੇ ਆ ਕੇ ਤਾਂ ਹੁਣ ਚਲੋ ਸੌ ਸਾਧਨ ਨਿਕਲਦੇ ਆ। ਜਦੋਂ ਵੀ ਆਪਾਂ ਨੂੰ ਕੰਮ ਦੀ ਦੱਸ ਪੈਂਦੀ ਆ, ਆਪਾਂ ਉਦੋਂ ਵੀਡੀਓ ਵੀ ਪਾਉਂਦੇ ਹਾਂ ਅਤੇ ਦੱਸਦੇ ਵੀ ਹਾਂ, ਅਤੇ ਭੈਣਾਂ ਬਹੁਤ ਕੰਮ 'ਤੇ ਆਪਾਂ ਲਵਾਈਆਂ ਵੀ ਆ ਅਤੇ ਹੈਲਪ ਕਰਦੇ ਵੀ ਆ। ਅਤੇ ਅੱਜ ਵੀ ਮੈਨੂੰ ਇੱਕ ਫੋਨ ਆਇਆ ਸੀਗਾ ਮੇਰੇ ਫਰੈਂਡ ਦਾ ਅਤੇ ਵੀ ਕੰਮ ਵਾਸਤੇ ਵੀ ਕੋਈ ਜੇ ਕੁੜੀ ਹੈਗੀ ਆ ਤਾਂ, ਅਤੇ ਉਹ ਹਜੇ ਫਿਰ ਮੇਰਾ ਉੱਧਰ ਤੁਹਾਨੂੰ ਦੱਸਦੀ ਹਾਂ ਧਿਆਨ ਹੀ ਨਹੀਂ ਗਿਆ, ਮੈਂ ਅੱਜ ਆਪ ਹੀ ਬਿਜੀ ਸੀਗੀ। ਵੀ ਉਹਨਾਂ ਨੇ ਦੱਸਿਆ ਸੀਗਾ ਵੀ ਡੋਮੈਸਟਿਕ ਕੰਮ ਆ। ਚਲੋ ਉਹ ਤਾਂ ਆਪਾਂ ਫਿਰ ਜਿਹੜੀਆਂ ਇੱਧਰਲੀਆਂ ਭੈਣਾਂ ਉਹਨਾਂ ਵਾਸਤੇ ਆਪਾਂ ਬਾਅਦ 'ਚ ਗੱਲ ਕਰਾਂਗੇ ਜਾਂ ਸਪੈਸ਼ਲ ਵੀਡੀਓ ਪਾ ਦੂੰਗੀ। ਅਤੇ ਆਪਾਂ ਹੁਣ ਗੱਲ ਕਰਦੇ ਹਾਂ ਜਿਹੜੀਆਂ ਭੈਣਾਂ ਨੇ ਆਪਣੇ ਤੋਂ ਇੰਡੀਆ। ਹਾਂਜੀ, ਬਾਕੀ ਆਪਾਂ ਰਿਹਾਇਸ਼ ਦਾ ਤੁਹਾਨੂੰ ਦੱਸ ਦਿੰਦੇ ਹਾਂ ਵੀ ਚਲੋ ਜੇ ਤੁਸੀਂ ਕੁੜੀਆਂ ਕੁੜੀਆਂ ਦੇ ਵਿੱਚ ਆ ਕੇ ਵੀ ਰਹਿਣਾ ਵੀ ਇੱਥੇ ਕੀ ਕਿੰਨਾ ਖਰਚਾ ਆਉਂਦਾ ਕੀ ਆ। ਜੇ ਤਾਂ ਠੀਕ ਆ, ਜਿਹੜੇ ਤੁਹਾਨੂੰ ਬੁਲਾ ਰਹੇ ਆ ਜਾਂ ਤਾਂ ਉਹਨਾਂ ਕੋਲ ਕਹਿੰਦੇ ਆ ਵੀ ਚਲੋ ਆ ਕੇ ਕੁੜੀਆਂ ਰਹਿੰਦੀਆਂ ਉਹਨਾਂ ਦੇ ਵਿੱਚ ਹੀ ਤੁਸੀਂ ਰਹਿ ਪਿਓ, ਫਿਰ ਤੁਹਾਡਾ ਜ਼ਿਆਦਾ ਨਹੀਂ ਗਾ। ਜੇ ਦੋ ਚਾਰ ਕੁੜੀਆਂ ਵੀ ਉੱਥੇ ਇਕੱਠੀਆਂ ਰਹਿੰਦੀਆਂ ਹੈ ਨਾ, 300-350 'ਚ ਚੱਲ ਇੰਨੇ ਕੁ 'ਚ ਘਰ ਹੁੰਦਾ, ਤੁਹਾਨੂੰ ਵੱਧ ਤੋਂ ਵੱਧ 100 ਰੁਪਇਆ, 100 ਇੱਧਰਲਾ ਐਰੋ ਤੁਹਾਨੂੰ ਘਰ ਦਾ ਰੈਂਟ ਆਊਗਾ ਅਤੇ ਬਾਕੀ ਚਲੋ 50-60 ਰੁਪਈਏ ਤੁਸੀਂ ਲਾ ਲਓ ਆਪਦਾ ਤੁਹਾਡਾ ਵੀ ਖਰਚਾ ਆਊਗਾ ਖਾਣ ਪੀਣ ਦਾ, ਹੈ ਨਾ। ਜੇ ਉਹਨਾਂ ਦਾ ਆਪਦਾ ਘਰ ਆ ਲੈ ਕੇ ਦਿੱਤਾ ਹੋਇਆ ਵਾ ਅਤੇ ਵੀ ਫਿਰ ਕੁੜੀਆਂ ਸਾਰੀਆਂ ਇਕੱਠੀਆਂ ਰਹਿ ਰਹੀਆਂ, ਜੇ ਇਕੱਠੇ ਰਹਿ ਰਹੇ ਆ ਥੋੜ੍ਹਾ ਸੌਖਾ ਹੋ ਜਾਂਦਾ। ਜੇ ਆ ਕੇ ਬੰਦੇ ਨੂੰ ਇਕੱਲੇ ਨੂੰ ਇੱਥੇ ਆਪਦਾ ਘਰ ਲੈਣਾ ਪੈਂਦਾ, 300-350, ਕਈ ਵਾਰ 400 ਤੱਕ ਵੀ ਘਰ ਚਲੇ ਜਾਂਦੇ ਆ। ਚਲੋ ਠੀਕ ਆ, ਜੇ ਕੋਈ ਦੋ ਕਮਰੇ ਆ 250 ਤੱਕ ਵੀ ਮਿਲ ਜਾਂਦੇ ਆ, ਅਤੇ ਪਰ 250 ਹੁਣ ਥੋੜ੍ਹਾ ਜਿਹਾ ਵੀ ਨਹੀਂ ਮਿਲਦੇ, 300 ਤੱਕ ਪਹੁੰਚ ਗਿਆ ਰੇਟ, ਕਿਉਂਕਿ ਜਿਵੇਂ ਜਿਵੇਂ ਆਪਣੇ ਪਹਿਲਾਂ 6 ਐਰੋ ਮਿਲਦੇ ਸੀ ਘੰਟੇ ਦੇ, ਹੁਣ 8 ਮਿਲਣ ਲੱਗ ਗਏ। ਉਸ ਹਿਸਾਬ ਨਾਲ ਜਿਹੜੇ ਘਰਾਂ ਦੇ ਰੈਂਟ ਆ ਜਾਂ ਮਾਰਕੀਟਾਂ ਦੇ ਰੇਟ ਆ, ਉਹ ਵੀ ਆਟੋਮੈਟਿਕ ਸਾਰਾ ਕੁਛ ਵੱਧ ਜਾਂਦਾ ਵਾ, ਹੈ ਨਾ। ਅਤੇ ਵੀ ਇੰਨਾ ਕੁ ਆ ਵੀ ਜਦੋਂ ਤੁਸੀਂ ਥੋੜ੍ਹਾ ਜਿਹਾ ਉੱਧਰੋਂ ਆਉਣ ਲੱਗੇ ਵੀ ਇੰਨਾ ਕੁ ਆਪਦਾ ਮਹੀਨੇ ਕੁ ਦਾ ਖਰਚਾ ਨਾ ਲੈ ਕੇ ਤੁਰਿਆ ਕਰੋ। ਵੀ ਜੇ ਹਾਂ ਤੁਸੀਂ ਕਿਸੇ ਰਿਸ਼ਤੇਦਾਰ ਕੋਲ ਆ ਰਹੇ ਆ ਜਾਂ ਕਿਸੇ ਲਿਹਾਜ਼ ਵਾਲੇ ਕੋਲ ਆ ਰਹੇ ਆ, ਫਿਰ ਤੁਹਾਨੂੰ ਕੋਈ ਟੈਨਸ਼ਨ ਨਹੀਂ, ਹੈ ਨਾ। ਵੀ ਤੁਹਾਡਾ ਰਿਸ਼ਤੇਦਾਰ ਇੱਦਾਂ ਥੋੜ੍ਹੀ ਆ ਵੀ ਜਾਂ ਤੁਹਾਨੂੰ ਘਰੇ ਰੱਖ ਕੇ ਤੁਹਾਡੇ ਤੋਂ ਕੋਈ ਕਿਰਾਇਆ ਮੰਗੂਗਾ ਜਾਂ ਖਾਣ ਪੀਣ ਦਾ ਮੰਗੂਗਾ। ਚਲੋ ਫਿਰ ਤੁਹਾਡਾ ਚੱਲ ਵੀ ਜਾਊਗਾ, ਤੁਹਾਨੂੰ ਉਦੋਂ ਤੱਕ ਕੋਈ ਨਾ ਕੋਈ ਕੰਮ ਮਿਲ ਜੂ, ਤੁਹਾਡੇ ਪੇਪਰ ਜਮ੍ਹਾਂ ਹੋ ਜਾਣਗੇ। ਜੇ ਭੈਣਾਂ ਨੇ ਕਿਸੇ ਆ ਕੇ ਕੁੜੀਆਂ ਦੇ ਵਿੱਚ ਰਹਿਣਾ, ਆਪਾਂ ਉਹਨਾਂ ਲਈ ਕਹਿੰਦੇ ਹਾਂ ਵੀ ਤੁਸੀਂ ਆਪਦਾ ਮਹੀਨੇ ਕੁ ਦਾ ਖਰਚਾ ਨਾਲ ਲੈ ਕੇ ਜ਼ਰੂਰ ਆਇਓ, ਵੀ ਜਦੋਂ ਤੱਕ ਤੁਹਾਨੂੰ ਚਲੋ ਜੇ ਕੰਮ ਵੀ ਤੁਸੀਂ ਕਿਤੇ ਘਰਾਂ 'ਚ ਵੀ ਕਰਦੇ ਆ ਜਾਂ ਕਿਤੇ ਹੋਰ ਵੀ ਤੁਹਾਨੂੰ ਕੰਮ ਮਿਲਦਾ ਵਾ, ਅਤੇ ਵੀ ਉਹਨੂੰ ਵੀ ਚਲੋ ਥੋੜ੍ਹਾ ਟਾਈਮ ਲੱਗ ਜਾਂਦਾ। ਕਈ ਵਾਰ ਉਹ ਹਫ਼ਤੇ ਦੇ ਪੈਸੇ ਦਿੰਦੇ ਆ ਹੈ ਨਾ, ਕਈ ਵਾਰ ਬਈ ਕੋਈ ਹੁੰਦਾ ਹੈ ਨਾ ਜਿਹੜਾ ਨਾਲ ਦੀ ਨਾਲ ਦੇ ਦਿੰਦਾ ਵਾ ਵੀ, ਪਰ ਤੁਹਾਨੂੰ ਆਪਾਂ ਇੱਥੇ ਇਹ ਦੱਸਦੇ ਹਾਂ ਵੀ ਤੁਹਾਨੂੰ ਉਨਾ ਕੁ ਤੁਹਾਡੇ ਕੋਲ ਖਰਚਾ ਹੋਣਾ ਚਾਹੀਦਾ ਵੀ ਜਿਹੜਾ ਤੁਸੀਂ ਆ ਕੇ ਇੱਥੇ ਕੇਰਾਂ ਆਪਦੇ ਚਲੋ ਜਿੱਥੇ ਤੁਸੀਂ ਰਹਿਣਾ ਉਹਦਾ ਘਰ ਦਾ ਰੈਂਟ ਅਤੇ ਬਾਕੀ ਆਪਦਾ ਤੁਸੀਂ ਰਾਸ਼ਨ ਪਾਣੀ ਹੈ ਨਾ ਹਫ਼ਤੇ ਕੁ ਤੱਕ ਦਾ ਤੁਸੀਂ ਆਪਦਾ ਖਰੀਦ ਸਕੋ, ਵੀ ਤੁਹਾਨੂੰ ਇੰਨੇ ਨਾਲ ਜਿਹੜਾ ਸੌਖਾ ਹੋ ਜੂ। ਹਾਂ, ਜੇ ਕੋਈ ਤੁਹਾਡਾ ਕੋਈ ਜਾਣ ਪਛਾਣ ਵਾਲਾ ਨੇੜੇ ਆ ਜਾਂ ਕੋਈ ਫਰੈਂਡ ਸਰਕਲ 'ਚ ਕੋਈ ਵੀ ਆ, ਫਿਰ ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ, ਚਲੋ ਉਨੀ ਕੁ ਤਾਂ ਆਪਾਂ ਤੁਹਾਨੂੰ ਪਤਾ ਹੈਲਪ ਕਰ ਹੀ ਦਿੰਦੇ ਹਾਂ। ਬਾਕੀ ਹਾਂ, ਆਪਾਂ ਪੰਜਾਬੀ ਤੁਹਾਨੂੰ ਪਤਾ ਹੀ ਆ, ਪੰਜਾਬੀ ਤਾਂ ਆਪਾਂ ਹੈਲਪ ਕਰਨ ਲਈ ਸਭ ਤੋਂ ਅੱਗੇ ਹੁੰਦੇ ਹਾਂ। ਜੇ ਵੀ ਕੋਈ ਵੀ ਹੁਣ ਜਿਵੇਂ ਉਹ ਭੈਣ ਨੂੰ ਮੈਂ ਮੈਸੇਜ ਕੀਤਾ ਸੀ ਇੰਸਟਾਗ੍ਰਾਮ 'ਤੇ, ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਤੁਹਾਡਾ ਵੀਜ਼ਾ ਲੱਗ ਗਿਆ ਤੇ ਤੁਸੀਂ ਮੈਨੂੰ ਦੱਸ ਦਿਓ, ਜੇ ਤੁਹਾਡੀ ਕੋਈ ਰਿਹਾਇਸ਼ ਬਣ ਗਈ ਠੀਕ ਆ, ਅਤੇ ਵੀ ਨਹੀਂ ਫਿਰ ਮੈਂ ਕੋਈ ਨਾ, ਮੈਂ ਕਿਹਾ ਤੁਹਾਡੀ ਮੈਂ ਹੈਲਪ ਕਰ ਦੂੰਗੀ ਵੀ ਕਿਤੇ ਜੇ ਉਦੋਂ ਪਹਿਲਾਂ ਕੋਈ ਕੰਮ ਹੋਇਆ ਅਤੇ ਉਹਦੇ 'ਚ ਵੀ ਕਰ ਦੂੰਗੀ, ਅਤੇ ਜੇ ਨਾ ਵੀ ਹੋਇਆ ਗਾ ਅਤੇ ਕੋਈ ਨਾ ਵੀ ਤੁਹਾਡਾ ਮੈਂ ਰਿਹਾਇਸ਼ ਦਾ ਵੀ ਮੈਂ ਤੁਹਾਡਾ ਕੋਈ ਨਾ ਮੈਂ ਕਿਹਾ ਸੀ ਮੈਂ ਪ੍ਰਬੰਧ ਕਰ ਦੂੰਗੀ। ਅਤੇ ਇੱਦਾਂ ਹੁੰਦਾ ਵੀ ਬਾਕੀ ਆਪਾਂ ਚਲੋ ਕਰਦੇ ਹਾਂ ਵੀ ਇਹ ਤਾਂ ਉਹਦੀ ਗੱਲ ਕਰਦੇ ਹਾਂ, ਬਾਕੀ ਜਦੋਂ ਆਪਾਂ ਕੰਮ 'ਤੇ ਸਟਾਰਟ ਹੋ ਜਾਂਦੇ ਵੀ ਸੈਲਰੀ ਦੀ ਆਪਾਂ ਗੱਲ ਕਰਦੇ ਸੀ ਵੀ ਕਿੰਨੀ ਸੈਲਰੀ ਹੁੰਦੀ ਆ। ਸੈਲਰੀ ਹੁਣ ਦੇਖੋ ਜੀ, ਰੈਸਟੋਰੈਂਟ ਦੇ ਕੰਮ ਆ ਜਾਂ ਹੈ ਨਾ ਕੋਈ ਵੀ, ਉਹਦੀ ਸਟਾਰਟਿੰਗ 1000 1100 ਤੋਂ ਲੈ ਕੇ ਆ। ਪਹਿਲਾਂ 800 ਤੋਂ ਸੀਗੀ, ਹੁਣ ਤੁਹਾਨੂੰ ਪਤਾ ਹੀ ਆ ਵੀ ਜਿਵੇਂ ਜਿਵੇਂ ਵੀ ਮਤਲਬ ਸਾਰੇ ਕਾਸਿਆਂ ਦੇ ਰੇਟ ਵਧੀ ਜਾਂਦੇ ਆ ਅਤੇ ਫਿਰ ਤਨਖਾਹਾਂ ਵੀ ਵਧਣ ਲੱਗ ਜਾਂਦੀਆਂ ਹੈ ਨਾ। ਅਤੇ ਵੀ ਹੁਣ ਜਿੱਥੋਂ ਤੱਕ ਮੇਰੇ ਹੈਗਾ ਵੀ ਇੱਥੋਂ ਏਰੀਏ ਦੇ ਵਿੱਚ ਰੈਸਟੋਰੈਂਟਾਂ ਦੇ ਜਿਹੜੇ ਨਵੇਂ ਬੰਦੇ ਆ ਲੱਗੇ ਆ, ਭੈਣਾਂ ਵਾ ਜਾਂ ਵੀਰ ਆ, 1000 1100 ਤੋਂ ਸਟਾਰਟਿੰਗ ਜਿਹੜੀ ਹੈਗੀ ਆ। ਅਤੇ ਉਹ ਵੀ ਥੋੜ੍ਹੀ ਜਿਹੀ ਉਹਨਾਂ ਦੀ ਸ਼ਰਤਾਂ ਹੁੰਦੀਆਂ, ਚਲੋ ਪੇਪਰ ਤਾਂ ਹੁੰਦੇ ਹੀ ਹੁੰਦੇ ਆ, ਪੇਪਰ ਚਲੋ ਆਪਣੀ ਇੱਥੇ ਆ ਕੇ ਕਿੱਟਾਂ ਜਮ੍ਹਾਂ ਹੋ ਜਾਂਦੀਆਂ, ਆਪਾਂ ਉਸ ਤੋਂ ਬਾਅਦ ਹੀ ਕੰਮ ਵੀ ਬੋਲੀ ਆਉਂਦੀ ਹੋਵੇ ਮਾੜੀ ਮੋਟੀ, ਤੁਸੀਂ ਥੋੜ੍ਹਾ ਜਿਹਾ ਬੋਲੀ 'ਤੇ ਵੀ ਧਿਆਨ ਦਿਆ ਕਰੋ। ਜੇ ਤੁਸੀਂ ਡੋਮੈਸਟਿਕ ਕੰਮ ਵੀ ਕਰਨਾ, ਕਿਸੇ ਦੇ ਘਰ 'ਤੇ ਵੀ ਕੰਮ ਕਰਨਾ, ਜਿਹੜੀਆਂ ਭੈਣਾਂ ਨੇ ਹੁਣ ਆਪਦੇ ਨੂਲੇ ਵਾਸਤੇ ਨਿਕਲਿਆ ਜਾਂ ਜਿਹੜੇ ਹੁਣ ਭਰਾ ਰਹੀਆਂ ਵਾ, ਅਤੇ ਤੁਸੀਂ ਬੋਲੀ ਆ ਜਿਹੜੀ ਆਪਦਾ ਜ਼ਰੂਰ ਸਿੱਖੋ, ਕਿਉਂਕਿ ਜੇ ਆਪਾਂ ਘਰੇ ਕਿਸੇ ਦੇ ਡੋਮੈਸਟਿਕ ਕੰਮ ਵੀ ਕਰਨਾ ਹੈ ਨਾ, ਉਹਦੇ 'ਚ ਵੀ ਆਪਾਂ ਨੂੰ ਬੋਲੀ ਆਉਣੀ ਆ, ਜਿਹੜੀ ਮੈਂ ਪਿੱਛੇ ਵੀਡੀਓ 'ਚ ਦੱਸਿਆ ਵੀ ਉਹ ਬਹੁਤ ਜ਼ਰੂਰੀ ਆ, ਬੋਲੀ ਤੁਹਾਨੂੰ ਆਉਣੀ ਚਾਹੀਦੀ ਆ। ਬਾਕੀ ਆਪਾਂ ਗੱਲ ਕਰਦੇ ਹਾਂ ਫੈਕਟਰੀਆਂ ਦੇ ਕੰਮਾਂ ਦੀ। ਫੈਕਟਰੀਆਂ ਦੇ ਕੰਮਾਂ 1400-1500 ਜੇ ਕਿਸੇ ਵੀਰ ਨੇ ਵੀ ਲੱਗਣਾ, ਇੰਨੇ ਕੁ ਪੈਸੇ ਆਰਾਮ ਨਾਲ ਜਿਹੜੇ ਮਿਲੀ ਜਾਂਦੇ ਆ। ਉਹਦੇ ਵਿੱਚ 2 ਦਿਨ ਛੁੱਟੀ ਹੁੰਦੀ ਆ, ਸੈਚਰਡੇ ਅਤੇ ਸੰਡੇ ਨੂੰ, ਅਤੇ ਬਾਕੀ ਪੰਜਾਂ ਦਿਨਾਂ ਦੇ ਪੈਸੇ ਇੰਨੇ ਕੁ ਆਪਾਂ ਨੂੰ ਮਿਲੀ ਜਾਂਦੇ ਆ। ਅਤੇ ਬਾਕੀ ਆਪਾਂ ਉਹ 2 ਦਿਨ ਆਪਾਂ ਪਾਸੇ ਵੀ ਕੰਮ ਕਰ ਸਕਦੇ ਹਾਂ। ਹਾਂ, ਭੈਣਾਂ ਦਾ ਵੀ ਜਿਹੜਾ ਇਹ ਆ, ਆਪਾਂ ਤੁਹਾਨੂੰ ਦੱਸਿਆ ਡੋਮੈਸਟਿਕ ਕੰਮ ਵੀ ਕਰ ਸਕਦੀਆਂ, ਕਿਸੇ ਬਾਰ 'ਤੇ ਜਾਂ ਰੈਸਟੋਰੈਂਟ 'ਤੇ ਵੀ ਤੁਸੀਂ ਜਦੋਂ ਪੇਪਰ ਆ ਗਏ ਉੱਥੇ ਵੀ ਕੰਮ ਕਰ ਸਕਦੇ ਹੋ, ਬਸ ਥੋੜ੍ਹੀ ਤੁਹਾਨੂੰ ਬੋਲੀ ਆਉਣੀ ਚਾਹੀਦੀ। ਜੇ ਕਿਸੇ ਭੈਣ ਨੇ ਬੇਕਰੀ ਦਾ ਕੰਮ ਸਿੱਖਿਆ ਹੋਇਆ ਨਾ, ਕੇਕ ਵਗੈਰਾ ਦਾ, ਅਤੇ ਉਹ ਵੀ ਤੁਹਾਨੂੰ ਇੱਥੇ ਇਹਦਾ ਕੰਮ ਆ ਜਿਹੜਾ ਵੀ ਮਤਲਬ ਕਿਸੇ 'ਤੇ ਬਾਹਰ 'ਤੇ ਇੱਦਾਂ ਦੇ ਕੰਮ ਜਿੱਥੇ ਦੋਲਚੇ ਵਗੈਰਾ, ਮਠਿਆਈ ਵਗੈਰਾ ਬਣਦੀ ਇੱਥੋਂ ਦੀ, ਅਤੇ ਉੱਥੇ ਤੁਹਾਨੂੰ ਐਕਸਪੀਰੀਅੰਸ ਹੈਗਾ ਮਾੜਾ ਮੋਟਾ, ਤੁਹਾਨੂੰ ਕੰਮ ਆਰਾਮ ਨਾਲ ਮਿਲ ਜੂਗਾ। ਅਤੇ ਬਾਕੀ ਜੇ ਆਪਾਂ ਕਹੀਏ ਉਹਦਾ ਪਾਰਲਰ ਵਾਲਿਆਂ ਦੇ ਜਾਂ ਕਿੱਦਾਂ ਇੱਦਾਂ ਦੇ, ਮਤਲਬ ਇੱਥੇ ਆਪਾਂ ਵੇਖਿਆ ਵਾ ਵੀ ਸਟਾਫ ਕੋਈ ਨਹੀਂ ਆਪਣੇ, ਜਾਂ ਕੋਈ ਪੰਜਾਬੀ ਜਾਂ ਕੋਈ ਪਾਕਿਸਤਾਨੀ ਜਾਂ ਕੋਈ ਬੰਗਾਲੀ, ਇਹ ਪਾਰਲਰਾਂ ਪੂਰਲਰਾਂ 'ਚ ਨਹੀਂ ਰੱਖੇ ਗਏ ਸਟਾਫ ਇਹਨਾਂ ਦੇ, ਉੱਥੇ ਇਹਨਾਂ ਦੇ ਆਪਦੇ ਹੁੰਦੇ ਆ। ਅਤੇ ਵੀ ਬਾਕੀ ਚਲੋ ਆਪਾਂ ਦੂਜੇ ਕੰਮ ਤਾਂ ਇੱਥੇ ਕਰ ਸਕਦੇ ਹਾਂ। ਹਾਂਜੀ, ਬਾਕੀ ਇਹ ਵੀ ਹੋ ਗਿਆ, ਆਪਾਂ ਸੈਲਰੀ ਵੀ ਤੁਹਾਨੂੰ ਦੱਸਤੀ ਆ। ਅਤੇ ਬਾਕੀ ਆਪਾਂ ਵੀਰਾਂ ਦੇ ਬਾਰੇ ਵੀ ਆਪਾਂ ਥੋੜ੍ਹਾ ਤੁਹਾਨੂੰ ਇੱਥੇ ਦੱਸ ਦਿੰਦੇ ਹਾਂ ਵੀ ਵੀਰਾਂ ਨੂੰ ਕਿੰਨੇ ਮਿਲਦੇ ਆ, ਹੈ ਨਾ। ਤੁਹਾਨੂੰ ਫੈਕਟਰੀਆਂ ਦੇ ਵੀ ਦੱਸਤਾ, ਸੇਮ ਇੱਥੇ ਇਹੀ ਰੇਟ ਹੁੰਦੇ ਆ ਰੈਸਟੋਰੈਂਟਾਂ ਦੇ ਵੀ। ਜੇ ਤੁਸੀਂ ਕੰਮ ਕਰਨੇ ਸਟਾਰਟਿੰਗ ਤੋਂ 1000, 1100 ਫੈਕਟਰੀ 'ਚ, 1500 ਮਿਲ ਜਾਂਦਾ ਵਾ। ਅਤੇ ਬਾਕੀ ਜੇ ਤੁਸੀਂ ਡੇਲੀ ਦਾ ਕੰਮ ਕਿਤੇ ਟੁੱਟਵਾਂ ਜਾਣਾ, 8 ਯੂਰੋ ਘੰਟੇ ਦੇ ਮਿਲਦੇ ਆ। ਬਾਕੀ ਜੇ ਤੁਸੀਂ ਹੁਣ ਅਗਾਂਹ ਸੀਜ਼ਨ ਚੱਲ ਪੈਂਦਾ ਹੁੰਦਾ, ਹੁਣ ਸੀਜ਼ਨ ਖਤਮ ਹੋ ਕੇ ਹਟਿਆ ਮਾਰਿਆਂ 'ਤੇ, ਜਿਵੇਂ ਬੀਚ 'ਤੇ ਕੰਮ ਕਰਨਾ, ਉੱਥੇ 50 ਕੁ ਰੁਪਈਏ ਜਿਹੜੇ ਇੱਕ ਦਿਨ ਦੇ ਆਪਾਂ ਨੂੰ ਰੈਸਟੋਰੈਂਟ ਦੇ ਮਿਲਦੇ ਆ, 50 ਐਰੋ ਵੀ। ਜਿਹੜਾ ਅੱਗੇ ਪਿੱਛੇ ਰੇਟ ਲੰਘ ਕੇ ਗਿਆ, ਹੁਣ ਅੱਗੇ 2-3 ਮਹੀਨਿਆਂ 'ਚ ਜਦੋਂ ਗਰਮੀ ਆਉਣੀ ਆ, ਰੇਟ ਹੋਰ ਵੱਧ ਜੇ, 55 ਹੋ ਜੇ, 60 ਹੋ ਜਾਵੇ, ਅਤੇ ਉਹ ਚਲੋ ਉਦੋਂ ਆਪਾਂ ਤੁਹਾਨੂੰ ਅਪਡੇਟ ਦੇਵਾਂਗੇ। ਹੁਣ ਕਿਉਂਕਿ ਆਪਣੇ ਵੀਰਾਂ ਨੇ ਜਿਨ੍ਹਾਂ ਨੇ ਬੀਚ 'ਤੇ ਕੰਮ ਕੀਤਾ ਸੀ, ਹੋਰ ਜਾਣ ਪਛਾਣ ਵਾਲਿਆਂ ਨੇ, ਆਪਾਂ ਨੂੰ ਪਤਾ ਵੀ ਇੰਨੇ ਕੁ ਤਾਂ ਪੈਸੇ ਜਿਹੜੇ ਇੱਕ ਦਿਨ ਦੇ ਵੀ ਉੱਥੇ ਮਿਲਦੇ ਸੀਗੇ ਰੈਸਟੋਰੈਂਟ 'ਤੇ ਕੰਮ ਕਰਨ ਦੇ, ਠੀਕ ਹੈ। ਅਤੇ ਬਾਕੀ ਜਿਹੜੇ ਸ਼ਹਿਰਾਂ 'ਚ ਰੈਗੂਲਰ ਕੰਮ ਆ, ਰੈਸਟੋਰੈਂਟ ਆ, ਅਤੇ ਇਹ 40 ਰੁਪਈਏ ਜਿਹੜੇ ਦਿੰਦੇ ਆ ਇੱਕ ਟਾਈਮ ਦੇ, ਇੱਕ ਦਿਨ ਦੇ 40 ਦਿੰਦੇ ਆ ਐਰੋ। ਅਤੇ ਬਾਕੀ ਹੋਰ ਆਪਣੇ ਜਿਹੜੇ ਏਰੀਏ 'ਚ ਇਹੀ ਰੇਟ ਚੱਲਦਾ, ਜਿਵੇਂ ਇੱਥੇ ਬਾਰੀ ਹੋ ਗਿਆ, ਸਾਡੇ ਇੱਥੇ ਪੁਲੀਆ ਸਟੇਟ 'ਤੇ ਲੇਚੇ ਵਗੈਰਾ, ਅਤੇ ਬਾਕੀ ਆਸੇ ਪਾਸੇ ਹੋਰ ਜ਼ਿਆਦਾ ਚੱਲਦਾ ਹੋਵੇ ਅਤੇ ਉਹਦੇ ਬਾਰੇ ਆਪਾਂ ਨੂੰ ਵੀ ਇੰਨਾ ਨਹੀਂ, ਫਿਰ ਜਿੱਥੋਂ ਤੱਕ ਵੀ। ਬਾਕੀ ਹਾਂ, ਆਪਾਂ ਮਿਲਾਨ ਵਾਲੀ ਸਾਈਡ ਥੋੜ੍ਹੀ ਜਿਹੀ ਉੱਥੇ ਫੈਕਟਰੀਆਂ 'ਚ ਵੀ ਆਪਾਂ ਨੂੰ ਜ਼ਿਆਦਾ ਮਿਲ ਜਾਂਦੇ ਆ, 1800, 2000 ਤੱਕ ਵੀ ਮਿਲਦੇ ਆ, ਅਤੇ ਉੱਥੇ ਥੋੜ੍ਹਾ ਜਿਹਾ ਮਹਿੰਗਾਈ ਜ਼ਿਆਦਾ ਵਾ, ਉੱਥੇ ਗੱਲ ਚਲੀ ਜਾਂਦੀ ਆ। ਉੱਥੇ ਜਿਵੇਂ ਹੁਣ ਆਪਾਂ ਨੂੰ ਇੱਥੇ 300, 350 'ਚ ਆਰਾਮ ਨਾਲ ਘਰ ਮਿਲ ਜਾਂਦਾ, ਉੱਥੇ 500, 550 ਅਤੇ ਇੱਥੇ ਚਲੇ ਜਾਂਦੇ। ਜੇ ਉੱਥੇ ਸੈਲਰੀ ਜ਼ਿਆਦਾ ਮਿਲਦੀ ਆ ਅਤੇ ਉੱਥੇ ਮਹਿੰਗਾਈ ਜ਼ਿਆਦਾ ਵਾ, ਵੀ ਮਤਲਬ ਗੱਲ ਉੱਥੇ ਚਲੀ ਜਾਂਦੀ ਹੈ ਨਾ। ਅਤੇ ਬਾਕੀ ਕੰਮ ਦੀ ਕੋਈ ਟੈਨਸ਼ਨ ਨਹੀਂ। ਬਾਕੀ ਤੁਹਾਨੂੰ ਦੱਸਦੇ ਹਾਂ ਵੀ ਇੱਕ ਸਾਲ ਤਾਂ ਵੀ ਕੋਈ ਵੀ ਵੀਰ ਆ ਜਾਂ ਭੈਣ ਆ, ਹੈ ਨਾ, ਅਤੇ ਵੀ ਚਲੋ ਕੰਮ ਮਿਲ ਗਿਆ, ਕਦੇ ਨਾ ਮਿਲਿਆ, ਜੇ ਕੋਈ ਕਿਸਮਤ ਚੰਗੀ ਹੁੰਦੀ ਆ ਲਗਾਤਾਰ ਹੀ ਕੰਮ। ਜਿਵੇਂ ਹੁਣ ਮੇਰੀ ਭਤੀਜੀ ਆਈ ਆ, ਹੈ ਨਾ, ਉਹ ਸਿੱਧਾ ਹੀ ਆਉਂਦੀ ਹੋਈ ਸਿਰਫ ਮੇਰੇ ਕੋਲੇ ਇੱਕ ਘੰਟਾ ਹੀ ਘਰੇ ਇੱਥੇ ਰਹੇ ਆ ਅਤੇ ਸ਼ਾਮ ਨੂੰ ਅਸੀਂ ਉਹਨੂੰ ਕੰਮ 'ਤੇ ਭੇਜਤਾ ਵਾ। ਅਤੇ ਹੁਣ ਵਧੀਆ ਚਲੋ ਉਹਦਾ ਕੰਮ ਆ, ਦੋ ਬੱਚੇ ਆ, ਬੱਚਿਆਂ ਨੂੰ ਸਾਂਭਣ ਦਾ ਕੰਮ ਆ, ਵਧੀਆ ਕੰਮ ਮਤਲਬ ਉਹ ਕਰਦੀ ਆ। ਅਤੇ ਮਤਲਬ ਥੋੜ੍ਹੀ ਜਿਹੀ ਉਹਨੂੰ ਬੋਲੀ ਅਸੀਂ ਪਹਿਲਾਂ ਹੀ ਕਿਹਾ ਸੀ ਥੋੜ੍ਹੀ ਸੀ ਇੰਗਲਿਸ਼, ਵੈਸੇ ਅੱਗੇ ਉਹਨਾਂ ਨੂੰ ਵੀ ਇੰਗਲਿਸ਼ ਆਉਂਦੀ ਸੀਗੀ। ਅਤੇ ਚਲੋ ਵਧੀਆ ਰਿਹਾਇਸ਼ ਉਹਨਾਂ ਦਾ, ਖਾਣਾ ਪੀਣਾ ਉਹਦਾ ਉਹਨਾਂ ਦਾ, ਬਾਕੀ ਜਿਹੜਾ ਉਹਨੂੰ ਪੈਸੇ ਆ 800 ਐਰੋ ਆ, ਤੇ ਉਹ ਉਹਨਾਂ ਨੇ ਦੇਣਾ ਵਾ। ਤੇ ਇੱਦਾਂ ਵੀ ਭੈਣਾਂ ਨੂੰ ਬਹੁਤ ਕੰਮ ਮਿਲ। ਤੇ ਅੱਜ ਵੀ ਜਿਹੜਾ ਮੈਨੂੰ ਫੋਨ ਆਇਆ ਸੀਗਾ ਤੇ ਇਹ ਇੱਦਾਂ ਦੇ ਕੰਮ ਬਾਰੇ ਆਇਆ ਸੀਗਾ, ਡੋਮੈਸਟਿਕ ਕੰਮ ਬਾਰੇ, ਤੇ ਵੀ ਇੱਦਾਂ ਮਿਲ ਜਾਂਦੇ ਆ ਭੈਣਾਂ ਨੂੰ ਕੰਮ, ਤੇ ਵੀ ਉਹ ਤਾਂ ਚਲੋ ਥੋੜ੍ਹਾ ਜਿਹਾ ਸੈਟਿੰਗ ਹੋ ਜਾਂਦੀ। ਉਹ ਤਾਂ ਹਜੇ ਮੇਰੀ ਭਤੀਜੀ ਕੋਲ ਪੇਪਰ ਵੀ ਨਹੀਂ ਸੀ, ਹੁਣ ਵੈਸੇ ਉਹਦੀ ਮਿਲ ਗਈ ਉਹਨੂੰ ਤਰੀਕ, ਤੇ ਆਉਂਦੇ ਸਾਰ ਵੀ ਚਲੋ ਉਹਨਾਂ ਨਾਲ ਗੱਲ ਕੀਤੀ ਸੀ। ਵੈਸੇ ਤੁਹਾਨੂੰ ਘਰਾਂ ਦੇ ਕੰਮ 'ਚ ਇੱਦਾਂ ਚੱਲ ਹੀ ਜਾਂਦਾ ਹੈ ਨਾ। ਉਹ ਘਰੇ ਹੀ ਰਹਿਣਾ ਸੀਗਾ ਬਸ, ਬੱਚਿਆਂ ਨੂੰ, ਦੋ ਬੱਚੇ ਆ ਉਹਨਾਂ ਦੇ, ਉਹ ਆਪ ਦੋਨੋਂ ਜਾਣੇ ਕੰਮ ਕਰਦੇ ਆ ਮੀਆਂ ਬੀਬੀ, ਤੇ ਬੱਚਿਆਂ ਨੂੰ ਸੰਭਾਲਣਾ ਹੁੰਦਾ ਉਹਦੇ ਲਈ। ਫਿਰ ਉਹਨਾਂ ਨੇ ਤਾਂ ਹੀ ਸਾਨੂੰ ਜਲਦੀ ਅਸੀਂ ਉਹਦੀ ਟਿਕਟ ਕਰਵਾ ਕੇ ਖੜ੍ਹੇ ਪੈਰ ਉਹਨੂੰ ਬੁਲਵਾਇਆ, ਤੇ ਉਹ ਕਹਿੰਦੇ ਵੀ ਸਾਨੂੰ ਚਾਹੀਦੀ ਆ ਕੁੜੀ, ਵੀ ਸਾਨੂੰ ਜਲਦੀ ਮੰਗਵਾ ਕੇ ਦਿਓ, ਤੇ ਕਿਉਂਕਿ ਬੱਚਿਆਂ ਦੀਆਂ ਛੁੱਟੀਆਂ ਖਤਮ ਹੋ ਗਈਆਂ ਸੀ। ਫਿਰ ਅਸੀਂ ਮੰਗਵਾ ਕੇ ਉਹਨਾਂ ਨੂੰ ਤੇ ਨਾਲ ਹੀ ਫਿਰ ਸ਼ਾਮ ਨੂੰ ਉੱਥੇ ਆਪਾਂ ਕੁੜੀ ਨੂੰ ਛੱਡ ਆਂਦਾ ਸੀਗਾ। ਤੇ ਵਧੀਆ ਚਲੋ ਉਹਨਾਂ ਨੇ ਰਿਹਾਇਸ਼ ਦਿੱਤੀ ਆ, ਘਰ ਦੇ ਵਿੱਚ ਹੀ ਇੱਕ ਕਮਰਾ ਵਧੀਆ ਦਿੱਤਾ ਹੋਇਆ, ਤੇ ਵਧੀਆ ਚਲੋ ਬੱਚੇ ਆ ਉਹਨਾਂ ਦੇ ਦੋ, ਤੇ ਆਪਦਾ ਬੱਚਿਆਂ ਦਾ ਉਹਨੇ ਦੇਖਭਾਲ ਕਰਨੀ ਆ। ਸੈਲਰੀ ਚੰਗੀ ਆ, ਰਿਹਾਇਸ਼ ਵਧੀਆ, ਖਾਣਾ ਪੀਣਾ, ਹੋਰ ਕੀ ਚਾਹੀਦਾ ਹੈ ਨਾ। ਚਲੋ ਵਧੀਆ ਚੱਲੀ ਜਾਂਦਾ। ਇੱਦਾਂ ਦੇ ਕੰਮ ਭੈਣਾਂ ਨੂੰ ਮਿਲ ਜਾਂਦੇ ਆ ਵੀ ਤੁਸੀਂ ਐਡੀ ਵੀ ਕੋਈ ਟੈਨਸ਼ਨ ਨਹੀਂ, ਬਸ ਸਿਰਫ ਤੁਸੀਂ ਇਸ ਗੱਲ ਦਾ ਧਿਆਨ ਰੱਖੋ ਵੀ ਅੱਗੇ ਆਪਣੀ ਕੋਈ ਬਾਂਹ ਫੜਨ ਵਾਲਾ ਹੋਵੇ, ਹੈ ਨਾ। ਭੈਣਾਂ ਲਈ ਇਹ ਇੱਥੇ ਵੀ ਅੱਗੇ ਆਪਣੀ ਕੋਈ ਬਾਂਹ। ਹਾਂਜੀ, ਫੋਨ ਅੱਜ ਮੇਰਾ ਫੇਰ ਮੈਥੋਂ ਟਾਈਮ ਨਹੀਂ ਲੱਗਾ ਗਾ, ਤੇ ਸਟੋਰੇਜ ਇਹਦੀ ਬਹੁਤ ਜ਼ਿਆਦਾ ਫੁੱਲ ਹੋਈ ਪਈ ਆ, ਤਾਂ ਵੀਡੀਓ ਜਿਹੜੀ ਵਿੱਚੋਂ ਕੱਟੀ ਜਾਂਦੀ ਆ। ਤੇ ਹਾਂਜੀ, ਬਾਕੀ ਤੁਹਾਨੂੰ ਸਾਰੀ ਆਪਣੀ ਗੱਲ ਸਮਝ ਆਈ ਗਈ ਹੋਣੀ ਆ ਭੈਣਾਂ ਨੂੰ ਮੇਰੀਆਂ ਨੂੰ, ਵੀ ਕਿਵੇਂ ਇੱਧਰ ਆਉਣਾ ਤੁਸੀਂ, ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਵਾ ਇੱਥੇ ਆਉਣ ਤੋਂ ਪਹਿਲਾਂ, ਪੇਪਰ ਭਰਾਉਣ ਤੋਂ ਪਹਿਲਾਂ। ਤਾਂ ਜਿਹੜੀਆਂ ਮੇਰੀਆਂ ਭੈਣਾਂ ਨੇ ਆਉਣਾ ਵਾ ਤੇ ਤੁਸੀਂ ਆਉਣ ਲੱਗੇ ਤੇ ਆਪਦਾ ਵੀ ਜੇ ਤਾਂ ਤੁਸੀਂ ਕਿਤੇ ਆ ਰਹੇ ਆ, ਹੈ ਨਾ, ਕਿਸੇ ਕੋਲ ਰਹਿ ਰਹੇ ਆ, ਫਿਰ ਉਸ ਹਿਸਾਬ ਨਾਲ, ਜੇ ਤੁਸੀਂ ਇਕੱਲਿਆਂ ਨੇ ਰਹਿਣਾ ਵਾ, ਵੀ ਕੁੜੀਆਂ ਦੇ ਵਿੱਚ ਆ ਕੇ ਰਹਿਣਾ, ਵੀ ਤੁਸੀਂ ਉਸ ਹਿਸਾਬ ਨਾਲ ਆਪਦਾ ਦੇਖ ਕੇ ਆਇਓ। ਤੇ ਬਾਕੀ ਇੱਥੇ ਆ ਕੇ ਵੀ ਤੁਹਾਨੂੰ ਜਿੱਦਾਂ ਦਾ ਵੀ ਕੰਮ ਮਿਲਦਾ, ਹੈ ਨਾ, ਘੰਟੇ ਦੇ ਹਿਸਾਬ ਨਾਲ ਜਾਂ ਕਿਸੇ ਦੇ ਘਰ ਦਾ ਮਿਲਦਾ ਜਾਂ ਕੋਈ ਫਰੂਟਾਂ ਵਗੈਰਾ ਦਾ ਮਿਲਦਾ, ਵੀ ਉਹ ਕੇਰਾਂ ਤੁਸੀਂ ਆਪਦਾ ਜਿੰਨੇ ਚਿਰ ਤੁਹਾਡੇ ਪੇਪਰ ਸਿੱਧੇ ਨਹੀਂ ਹੁੰਦੇ ਗੇ, ਤੇ ਉਹ ਤੁਸੀਂ ਕਰ ਲਿਓ। ਤੇ ਬਾਕੀ ਜਿਹੜੀਆਂ ਭੈਣਾਂ ਕਿਸੇ ਰਿਸ਼ਤੇਦਾਰ ਰਾਹੀਂ ਜਾਂ ਕਿਸੇ ਲਿਹਾਜ਼ ਵਾਲੇ ਰਾਹੀਂ ਆਈਆਂ ਹੋਈਆਂ, ਤੇ ਉਹ ਤਾਂ ਚਲੋ ਆਪਣੀ ਉਹਨਾਂ ਨੂੰ ਵੀ ਹੁੰਦਾ ਹੀ ਆ ਨਾ ਵੀ ਅਗਲਾ ਦੇਖ ਕੇ ਰੱਖਦਾ ਕੰਮ, ਵੀ ਚਲੋ ਕੁੜੀ ਨੇ ਆਪਣੇ ਆਉਣਾ ਵਾ ਤੇ ਵੀ ਆਪਾਂ ਉਹਨਾਂ ਵਾਸਤੇ ਕੰਮ ਵੇਖ ਕੇ ਰੱਖੀਏ, ਉਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ। ਤੇ ਜਿਹੜੀਆਂ ਭੈਣਾਂ ਦੂਜੀਆਂ ਆ ਰਹੀਆਂ ਹੁੰਦੀਆਂ, ਹੈ ਨਾ, ਜਿਨ੍ਹਾਂ ਨੂੰ ਮਤਲਬ ਆ ਕੇ ਇੱਥੇ ਕੁੜੀਆਂ ਦੇ ਕੁੜੀਆਂ ਵਿੱਚ ਰਹਿਣਾ ਹੁੰਦਾ ਵਾ, ਤੇ ਵੀ ਉਹ ਤੁਹਾਨੂੰ ਆਪਾਂ ਦੱਸਤਾ ਵੀ ਇੰਨਾ ਕੁ ਤੁਹਾਡਾ ਖਰਚਾ ਵੀ 100, 100, 100, 150 ਬਸ, ਮਤਲਬ ਇੰਨਾ ਕੁ ਤੁਹਾਡਾ ਮਹੀਨੇ ਦਾ ਜਿਹੜਾ ਖਰਚਾ ਇੱਥੇ ਆਊਗਾ। ਅਸੀਂ ਆਪਦੇ ਵਾਲੇ ਇੱਥੋਂ ਏਰੀਏ ਦੀ ਗੱਲ ਕਰਦੇ ਹਾਂ ਜੀ। ਹਾਂ, ਤੁਸੀਂ ਰੋਮਾ ਵਾਲੀ ਸਾਈਡ ਜਾਂ ਮਿਲਾਨ ਵਾਲੀ ਸਾਈਡ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ, ਉਸ ਹਿਸਾਬ ਨਾਲ ਮਿਲਾਨ ਵਾਲੀ ਸਾਈਡ ਕੰਮ ਵੀ ਬਹੁਤ ਆ। ਉੱਥੇ ਤਾਂ ਮੇਰੀ ਫਰੈਂਡ ਦੱਸਦੀ ਸੀਗੀ ਵੀ ਬਿਨਾਂ ਪੇਪਰਾਂ ਤੋਂ ਵੀ ਬਹੁਤ ਜਿਹੜੀਆਂ ਕੁੜੀਆਂ ਕੰਮ ਕਰੀ ਜਾਂਦੀਆਂ ਵਾ। ਤੇ ਜੇ ਉੱਥੇ ਮਤਲਬ ਰਿਹਾਇਸ਼ਾਂ ਦੇ ਜਾਂ ਖਾਣ ਪੀਣ ਦੇ ਸਾਰੇ ਕਾਸੇ ਦੇ ਰੇਟ ਵੱਧ ਆ, ਉਸ ਹਿਸਾਬ ਨਾਲ ਉੱਧਰ ਕੰਮ ਵੀ ਜ਼ਿਆਦਾ ਵਾ। ਤੇ ਇਹੋ ਜਿਹੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਬਸ ਥੋੜ੍ਹਾ ਜਿਹਾ ਆਏਂ ਤੁਹਾਨੂੰ ਆਪਾਂ ਕਹਿਣ ਦਾ ਮਤਲਬ ਵੀ ਤੁਸੀਂ ਮਹੀਨੇ ਕੁ ਦੀ ਆਪਦਾ ਜਿਹੜਾ ਤਿਆਰੀ ਕਰਕੇ ਆਇਆ ਕਰੋ ਪ੍ਰਬੰਧ, ਵੀ ਜੇ ਸਾਨੂੰ ਨਾ ਵੀ ਕੰਮ ਮਿਲਿਆ ਤੇ ਵੀ ਕੋਈ ਚੱਕਰ ਨਹੀਂ, ਹੈ ਨਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ। ਤੇ ਇਹ ਆਪਾਂ ਤਾਂ ਭੈਣਾਂ ਦੱਸਦੇ ਹਾਂ ਵੀ ਇੱਥੇ ਆ ਕੇ ਹੈ ਨਾ ਵੀ ਇੱਕਦਮ ਤੁਹਾਨੂੰ ਵੀ ਨਵੇਂ ਹੁੰਦੇ ਆ, ਨਹੀਂ ਵੀ ਪਤਾ ਲੱਗਦਾ ਹੈ ਨਾ ਕਈ ਗੱਲਾਂ ਦਾ, ਵੀ ਚੱਲ ਜਿੰਨਾ ਕੁ ਆਪਾਂ ਨੂੰ ਚਲੋ ਪਤਾ ਵਾ ਹੈ ਨਾ ਹਰੇਕ ਦਾ ਇੱਥੋਂ ਦਾ ਜਾਂ ਬਾਕੀ ਆਪਣੇ ਨਾਲ ਜਿਹੜੇ ਲੱਗਦੇ ਏਰੀਏ ਅਤੇ ਵੀ ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇੱਦਾਂ ਦੇ ਇੱਥੇ ਕੰਮ ਵੀ ਮਿਲ ਜਾਂਦੇ ਆ ਅਤੇ ਵੀ ਉਹ ਵੀ ਨਾ ਤੁਸੀਂ ਵੀ ਚੱਲ ਜਿਹੜਾ ਮਿਲਦਾ ਵਾ ਤੁਸੀਂ ਫੜ ਲਿਓ ਅਤੇ ਬਾਕੀ ਇੰਨਾ ਕੁ ਆਪਦਾ ਤੁਸੀਂ ਨਾਲ ਲੈ ਕੇ। ਬਾਕੀ ਸੈਟਿੰਗ ਦੀ ਇੱਥੇ ਜੇ ਆਪਾਂ ਗੱਲ ਕਰੀਏ, ਉਹ ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ, ਸੈਟਿੰਗ ਇੱਥੇ ਸਾਰਿਆਂ ਦੀ ਹੋ ਜਾਂਦੀ ਆ, ਕੋਈ ਵੀਰ ਆ ਕੋਈ ਭੈਣ ਆ, ਅਤੇ ਪਰ ਥੋੜ੍ਹਾ ਜਿਹਾ ਉਹਨੂੰ ਟਾਈਮ ਲੱਗਦਾ ਵਾ, ਟਾਈਮ ਲੱਗਦਾ। ਹੁਣ ਉਹ ਤਾਂ ਵੀ ਤੁਸੀਂ ਆਪਾਂ ਦੇਖੀਏ ਕਿਸੇ ਵੀ ਦੇਸ਼ 'ਚ ਦੇਖ ਲਓ ਹੈ ਨਾ, ਕੋਈ ਬੱਚੇ ਕੈਨੇਡਾ, ਅਮਰੀਕਾ ਜਾਂ ਕਿਤੇ ਹੋਰ ਇੰਗਲੈਂਡ ਵਗੈਰਾ ਜਾਂਦੇ ਆ, ਇੰਗਲੈਂਡ ਸਾਰੇ ਹੀ ਜਿਹੜਾ ਟਾਈਮ ਆ ਥੋੜ੍ਹਾ ਜਿਹਾ ਲੱਗ ਜਾਂਦਾ। ਪਰ ਵੈਸੇ Italy ਮੈਂ ਵੇਖਿਆ ਵਾ ਵੀ ਬਹੁਤ ਵਧੀਆ ਵਾ, ਵੀ ਇੱਥੇ ਸਾਰਿਆਂ ਦੇ ਤਕਰੀਬਨ ਜਿੰਨੇ ਵੀ ਪਿੱਛੇ ਆਏ ਆ ਹੈ ਨਾ, ਵੇਖਿਆ ਵੀ ਸਾਰਿਆਂ ਦੀ ਸੈਟਿੰਗ ਬਹੁਤ ਵਧੀਆ ਵਾ। ਇੱਥੇ ਇੱਕ ਜਾਣਾ ਵੀ ਕਮਾਉਂਦਾ ਵਾ ਨਾ ਤਾਂ ਬਾਕੀ ਸਾਰੇ ਜਿਹੜੇ ਆਰਾਮ ਨਾਲ ਬੈਠ ਕੇ ਖਾ ਲੈਂਦੇ ਆ, ਕਿਉਂਕਿ ਤੁਹਾਨੂੰ ਪਤਾ ਤਨਖਾਹਾਂ ਦੇ ਹਿਸਾਬ ਨਾਲ ਅਤੇ ਬਾਕੀ ਮਹਿੰਗਾਈ ਅਤੇ ਬਾਕੀ ਜਿਵੇਂ ਜਿਵੇਂ ਆਪਣੇ ਕੋਲ ਡਾਕੂਮੈਂਟ ਆ ਜਾਂਦੇ ਆ ਅਤੇ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਆਪਾਂ ਨੂੰ ਸਹੂਲਤਾਂ ਵੀ ਜਿਹੜੀਆਂ ਬਹੁਤ ਦਿੰਦੇ ਆ। ਇੱਥੋਂ ਦੀ ਜਿਹੜੀ ਸਰਕਾਰ ਆ ਬਹੁਤ ਹੈਲਪ ਕਰਦੀ ਆ, ਆਪਣੇ ਲੋਕਾਂ ਦੀ ਬਹੁਤ ਹੈਲਪ ਕਰਦੀ ਆ ਅਤੇ ਇਹਦੇ ਵਿੱਚ ਵੀ ਕੋਈ ਟੈਨਸ਼ਨ ਵਾਲੀ ਗੱਲ। ਚਲੋ ਠੀਕ ਆ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ ਅਤੇ ਮੈਂ ਪੂਰੀ ਕੋਸ਼ਿਸ਼ ਤਾਂ ਕੀਤੀ ਆ ਨਾ ਤੁਹਾਨੂੰ ਮੈਂ ਸਾਰਾ ਸਮਝਾ ਦਾਂ ਡਿਟੇਲ 'ਚ। ਜੇ ਕੋਈ ਨਾ ਵੀ ਸਮਝ ਆਈ ਤੁਸੀਂ ਫਿਰ ਵੀ ਆਪਾਂ ਨੂੰ ਪੁੱਛ ਸਕਦੇ ਆ। ਅਤੇ ਬਾਕੀ ਹੋਰ ਜਿਹੜੇ ਵੀਰਾਂ ਦੇ ਕਮੈਂਟ ਆ ਜਾਂ ਭੈਣਾਂ ਦੇ ਹੋਰ ਆ, ਅਤੇ ਉਹ ਆਪਾਂ ਹੋਰ ਕਿਸੇ ਵੀਡੀਓ 'ਚ ਬਣਾ ਕੇ ਤੁਹਾਨੂੰ ਵੀਡੀਓ ਬਣਾ ਕੇ ਉਹਦੀ ਤੁਹਾਨੂੰ ਜਾਣਕਾਰੀ ਦੇਵਾਂਗੇ। ਇਹ ਸਿਰਫ ਅੱਜ ਮੈਂ ਜਿਹੜੀ ਨਵੀਆਂ ਭੈਣਾਂ ਆ ਰਹੀਆਂ ਵਾ ਅਤੇ ਉਹਨਾਂ ਲਈ ਮੈਂ ਵੀਡੀਓ ਬਣਾਈ ਸੀਗੀ ਵੀ ਆ ਕੇ ਇੱਥੇ ਅਤੇ ਬਾਕੀ ਕੀ ਇੱਥੇ ਆ ਕੇ ਤੁਸੀਂ ਆਪਦੇ ਡਾਕੂਮੈਂਟ ਕਿੱਦਾਂ ਬਣਾਉਣੇ ਆ, ਕਿਵੇਂ ਸਿੱਧੇ ਕਰਨੇ ਆ, ਕੀ ਕਰਨੇ ਆ, ਕਿਵੇਂ ਆ ਕੇ ਮੇਲ ਕਰਨੇ ਆ, ਉਹ ਸਾਰਾ ਪ੍ਰੋਸੈਸ ਸੇਮ ਹੀ ਹੁੰਦਾ ਵਾ। ਵੀ ਵੀਰ ਹੋਣ ਭੈਣ ਹੋਣ ਸਾਰਿਆਂ ਦਾ ਵੀ ਸੇਮ ਹੀ ਹੁੰਦਾ ਵਾ ਅਤੇ ਉਹ ਤੁਸੀਂ ਉੱਦਾਂ ਹੀ ਆ ਕੇ ਤੁਹਾਡੇ ਪੇਪਰ ਆ ਜਿਹੜੇ ਜਮ੍ਹਾਂ ਹੋਣੇ ਆ। ਠੀਕ ਆ ਜੀ, ਹੁਣ ਦਿਓ ਆਗਿਆ ਅਤੇ ਮਿਲਾਂਗੇ ਅਗਲੀ ਵੀਡੀਓ 'ਚ ਕੋਈ ਲੈ ਕੇ ਨਵੀਂ ਜਾਣਕਾਰੀ, ਨਵੀਂ ਕੋਈ ਜੇ ਕੋਈ ਰੂਲ ਵਗੈਰਾ ਹਨ। ਵੀਰ ਪੁੱਛਦੇ ਆ ਬਈ ਅੰਬੈਸੀ ਦਾ ਹੁਣ ਕੋਈ ਰੂਲ ਚੇਂਜ ਤਾਂ ਨਹੀਂ ਹੋਇਆ ਜਿਹੜੇ ਫਾਈਲਾਂ ਜਮ੍ਹਾਂ ਕਰਵਾਉਣ ਜਾਂਦੇ ਆ, ਅਤੇ ਉਹਦੇ ਬਾਰੇ ਵੀ ਜਿੰਨਾ ਆਪਣੇ ਕੋਲ ਅਪਡੇਟ ਹੈਗੀ ਆ ਉਹ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਉਹਦੀ ਜਾਣਕਾਰੀ ਦੇਵਾਂਗੇ। ਹੁਣ ਦਿਓ ਜੀ ਆਗਿਆ, ਸਤਿ ਸ਼੍ਰੀ ਅਕਾਲ।